ਪਹਿਲਗਾਮ ਇੱਕ ਟੈਰਰ ਅਟੈਕ ਹੁੰਦਾ, ਜਿਹਦੇ ਵਿੱਚ ਤਿੰਨ ਜਾਂ ਚਾਰ ਟੈਰਰਿਸਟ ਛੱਬੀ ਭਾਰਤੀਆਂ ਨੂੰ ਗੋਲੀ ਦਾ ਨਿਸ਼ਾਨਾ ਬਣਾਉਂਦੇ ਨੇ, ਮੌਤ ਦੇ ਘਾਟ ਉਤਾਰ ਦਿੰਦੇ।
ਹੂੰ ਜੀ।
ਉੱਥੋਂ ਇਹ ਸਾਰਾ ਸ਼ੁਰੂ ਹੁੰਦਾ।
ਹੂੰ
ਮੀਡੀਆ ਉਹਨੂੰ ਸਭ ਨੇ ਦੇਖਿਆ, ਦੁਪਹਿਰੇ ਉਹ ਡੇਢ ਦੋ ਵਜੇ ਅਟੈਕ ਹੁੰਦਾ ਤੇ ਸ਼ਾਮ ਤੱਕ ਇੱਕ ਨਵੀਂ ਚੀਜ਼ ਨਿਕਲ ਕੇ ਆਉਂਦੀ ਆ, ਉਹ ਹਿੰਦੂ ਮੁਸਲਮਾਨ ਦਾ ਮੁੱਦਾ ਬਣ ਜਾਂਦਾ। ਸਰਬਦਲੀਆ ਮੀਟਿੰਗ ਬੁਲਾਉਂਦੀ ਆ
ਜੀ।
ਜਿਨ ਜਿਸ ਦੀ ਪ੍ਰਧਾਨਗੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ ਕਰਨੀ ਹੁੰਦੀ ਆ, ਪਰ ਉਹ ਮੀਟਿੰਗ ਦੇ ਵਿੱਚ ਨਾ ਆ ਕੇ ਬਿਹਾਰ ਦੀ ਇੱਕ ਰੈਲੀ ਨੂੰ ਜਾ ਕੇ ਸੰਬੋਧਨ ਕਰਦਾ।
ਜੀ ਹੂੰ
ਉੱਥੇ ਜਾ ਕੇ ਕਹਿੰਦੇ ਨੇ ਵੀ ਪਾਕਿਸਤਾਨ ਨੂੰ ਤਬਾਹ ਕਰ ਦਿੱਤਾ ਜਾਊਗਾ, ਅਸੀਂ ਪਾਕਿਸਤਾਨ ਤੇ ਅਟੈਕ ਕਰਾਂਗੇ।
ਹੂੰ
ਗੱਲ ਤਾਂ ਉਹ ਕਰਨੀ ਚਾਹੀਦੀ ਸੀਗੀ ਮੀਟਿੰਗ ਦੇ ਵਿੱਚ, ਸਰਬ ਪਾਰਟੀ ਮੀਟਿੰਗ 'ਚ।
ਸਰਬ ਪਾਰਟੀ ਮੀਟਿੰਗ।
ਸਾਰੀਆਂ ਮੀਟਿੰਗਾਂ ਹੋਮ ਮਿਨਿਸਟਰੀ, ਡਿਫੈਂਸ ਮਿਨਿਸਟਰੀ ਦੀਆਂ ਮੀਟਿੰਗਸ ਸ਼ੁਰੂ ਹੁੰਦੀਆਂ ਨੇ।
ਹੂੰ
ਅੰਤ ਨੂੰ ਸੱਤ ਮਈ ਨੂੰ ਜੰਗ ਦਾ ਸਾਇਰਨ ਵੱਜ ਜਾਂਦਾ।
ਜੀ ਹੂੰ
ਇਧਰੋਂ ਇਹ ਰਾਤ ਨੂੰ
ਜੀ
ਪਾਕਿਸਤਾਨ ਦੇ ਪੀਓਕੇ ਵਿੱਚ ਉਹਨਾਂ ਦੇ ਜਿਹੜੇ ਟੈਰਰ ਕੈਂਪ ਸੀ, ਉਹਨਾਂ ਤੇ ਮਿਜ਼ਾਈਲਾਂ ਨਾਲ ਹਮਲਾ ਕਰਦਾ।
ਜੀ ਜੀ
ਦੂਸਰੇ ਦਿਨ
ਜੀ
ਪਾਕਿਸਤਾਨ ਜਵਾਬੀ ਕਾਰਵਾਈ ਕਰਦਾ ਤੇ ਉਹ ਤਿੰਨ ਚਾਰ ਦਿਨ ਦੋਨੇ ਪਾਸਿਓਂ ਲਗਾਤਾਰ ਇੱਕ ਦੂਜੇ ਤੇ ਜਵਾਬੀ ਹਮਲੇ ਹੁੰਦੇ।
ਹੂੰ ਹੂੰ ਜੀ।
ਦਸ ਤਰੀਕ ਨੂੰ ਟਰੰਪ ਸਾਹਿਬ ਇੱਕ ਪ੍ਰੈਸ ਨੂੰ ਸੰਬੋਧਨ ਕਰਦੇ ਨੇ ਵੀ ਮੈਂ ਜੀ ਵਿੱਚ ਵਿੱਚ ਬਚਾ ਵਿਚੋਲਗੀ ਕਰਕੇ ਦੋ ਹੀ ਧਿਰਾਂ ਨੂੰ ਸੀਜ਼ ਫਾਇਰ ਤੇ ਮਨਾ ਟਵੀਟ ਕਰਦੇ ਨੇ ਵੀ ਦੋ ਹੀ ਧਿਰਾਂ ਨੂੰ ਮੈਂ ਮਨਾ ਲਿਆ, ਤੇ ਉਦੋਂ ਘੰਟੇ ਕੁ ਬਾਅਦ ਦੋਨੇ ਦੇਸ਼ ਸੀਜ਼ ਫਾਇਰ ਦਾ ਐਲਾਨ ਕਰ ਦਿੰਦੇ।
ਟਵੀਟ ਕਰਦੇ ਆ ਸ਼ਾਇਦ, ਟਵੀਟ ਕਰਦੇ। ਹੂੰ ਹੂੰ ਜੀ ਹੂੰ
ਜਿਹੜਾ ਤਾਂ ਪੀਓਕੇ ਦਾ ਮੁੱਦਾ, ਜਦੋਂ ਧਰਤੀਆਂ ਦੀ ਗੱਲ ਆਉਂਦੀ ਹੈ ਉਦੋਂ ਜੰਗ ਨਾਲੋਂ ਜਿੱਤ ਹੁੰਦੀਆਂ ਨੇ।
ਜੀ ਹੂੰ
ਗੱਲਬਾਤ ਨਾਲ ਕਦੇ ਧਰਤੀਆਂ ਤੇ ਕਬਜ਼ੇ ਨਹੀਂ ਹੋਏ, ਕਦੇ ਕਿਸੇ ਦੇਸ਼ ਦਾ ਹਿੱਸਾ ਨਹੀਂ ਮਿਲਿਆ, ਨਾ ਕੋਈ ਦਿੰਦਾ।
ਜੀ।
ਇੱਥੇ ਤਾਂ ਦੋ ਗਜ ਜਗ੍ਹਾ ਨਹੀਂ ਕੋਈ ਦਿੰਦਾ ਹੈਗਾ ਗੱਲਬਾਤ ਨਾਲ।
ਇਸ ਮਸਲੇ ਤੇ ਹੱਲ ਨਹੀਂ ਹੁੰਦਾ ਤਾਂ ਲੱਗਦਾ ਵੀ ਦੁਬਾਰਾ ਜੰਗ ਦੇ ਆਸਾਰ ਬਣ ਸਕਦੇ ਆ?
ਨਹੀਂ, ਜੰਗ ਕਿਸੇ ਉੱਤਾਂ ਤਾਂ ਹੁਣ ਆਪਾਂ ਕੀ ਵੀ ਵਿਹਲੇ ਬੈਠੇ ਨੇ, ਕਹਿੰਦੇ ਹੁਣ ਆਪਾਂ ਵਿਹਲੇ ਬੈਠੇ ਆ, ਚਲੋ ਆਪਾਂ ਜੰਗ ਜੰਗ ਖੇਡ ਲਈਏ, ਤਾਂ ਹੋਣਾ ਨਹੀਂ।
ਜੀ।
ਹੋਣ ਵਾਲੀ ਜਿਹੜੀ ਇਹ ਦਸ ਦਿਨ ਦੀ ਜੰਗ ਕਹਿ ਲਈਏ ਆਪਾਂ, ਸੋ ਕਾਲਡ ਜੰਗ,
ਹੂੰ
ਇਹ ਕਈ ਚੀਜ਼ਾਂ ਨੂੰ ਲੁਕਾਉਣ ਨੂੰ
ਹੂੰ
ਕੀਤੀ ਗਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਜਿਵੇਂ ਕਿ ਸਭ ਨੂੰ ਪਤਾ, ਪਿਛਲੇ ਮਹੀਨੇ ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ ਤੇ ਅੱਤਵਾਦੀ ਹਮਲੇ ਦੇ ਵਿੱਚ ਛੱਬੀ ਦੇ ਕਰੀਬ ਜਿਹੜੇ ਲੋਕ ਨੇ ਉਹ ਮਾਰੇ ਜਾਂਦੇ ਨੇ। ਜਿਸ ਤਰੀਕੇ ਇਹ ਘਟਨਾ ਵਾਪਰਦੀ ਹੈ ਤੇ ਪੂਰੇ ਦੇਸ਼ ਦੇ ਵਿੱਚ ਰੋਸ ਦੀ ਲਹਿਰ ਦੌੜ ਜਾਂਦੀ। ਜਿਸ ਇੱਕ ਪਾਸੇ ਰੋਸ ਹੁੰਦਾ, ਦੂਜੇ ਪਾਸੇ ਲੋਕਾਂ ਦੇ ਵਿੱਚ ਗੁੱਸਾ ਵੀ ਹੁੰਦਾ। ਲੋਕਾਂ ਦੇ ਗੁੱਸੇ ਨੂੰ ਦੇਖਦਾ ਤੇ ਅੱਤਵਾਦ ਦੇ ਖਿਲਾਫ ਲੰਬੀ ਲੜਾਈ ਲੜਨ ਦੇ ਮਕਸਦ ਦੇ ਨਾਲ ਭਾਰਤੀ ਸੈਨਾ ਵੱਲੋਂ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ NarenderModi ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਆਪਰੇਸ਼ਨ ਸਿੰਦੂਰ ਚਲਾਇਆ ਜਾਂਦਾ, ਜਿਸ ਦੇ ਵਿੱਚ ਪਾਕਿਸਤਾਨ ਦੇ ਵੱਖ-ਵੱਖ ਟਿਕਾਣਿਆਂ ਉੱਤੇ ਅੱਤਵਾਦੀ, ਜਿੱਥੇ ਅੱਤਵਾਦੀ ਟਿਕਾਣੇ ਕਹਿ ਸਕਦੇ ਹਾਂ, ਉੱਤੇ ਹਮਲੇ ਕੀਤੇ ਜਾਂਦੇ ਨੇ। ਹਮਲੇ ਹੁੰਦੇ ਨੇ, ਉੱਧਰੋਂ ਜਵਾਬੀ ਕਾਰਵਾਈ ਡਰੋਨ ਰਾਹੀਂ ਜਾਂ ਮਿਜ਼ਾਈਲਾਂ ਰਾਹੀਂ ਕੀਤੀ ਜਾਂਦੀ ਹੈ। ਵਿਸ਼ਲੇਸ਼ਣ ਕਈ ਤਰੀਕੇ ਦੇ ਹੁੰਦੇ ਨੇ। ਭਾਰਤੀ ਮੀਡੀਆ ਆਪਣੀ ਗੱਲ ਕਰਦਾ ਹੈ, ਪਾਕਿਸਤਾਨ ਮੀਡੀਆ ਆਪਣੀ ਗੱਲ ਕਰਦਾ, ਭਾਰਤੀ ਸਰਕਾਰ ਆਪਣੀ ਗੱਲ ਕਰਦੀ ਹੈ, ਪਾਕਿਸਤਾਨ ਦੀ ਸਰਕਾਰ ਆਪਣੀ ਗੱਲ ਕਰਦੀ ਹੈ, ਭਾਰਤ ਦੇ ਵਿੱਚ ਬੈਠੀ ਜਿਹੜੀ ਵਿਰੋਧੀ ਧਿਰ ਹੈ ਉਹ ਆਪਣੀ ਗੱਲ ਕਰਦੀ। ਸਾਡੇ ਨਾਲ ਬਾਈ ਹੈਪੀ ਗਿੱਲ ਹੈ, ਗੱਲਬਾਤ ਕਰਾਂਗੇ ਵੀ ਆਖਿਰਕਾਰ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਉਸ ਦੇ ਵਿੱਚੋਂ ਨਿਕਲ ਕੇ ਕੀ ਹੈ। ਬਹੁਤ ਬਹੁਤ ਸਵਾਗਤ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਧੁੰਨਾ ਸਾਹਿਬ, ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ। ਹਾਂਜੀ
ਜੀ ਬਾਈ, ਜਿਵੇਂ ਆਪਾਂ ਅੱਗੇ ਵੀ ਡਿਸਕਸ਼ਨ ਕਰਦੇ ਨੇ, ਪੋਲੀਟੀਕਲ ਗੱਲ ਕਰਦੀ ਹੈ ਜਾਂ ਹੋਰ ਨਾ, ਤੇ ਜਿਵੇਂ ਆਪਰੇਸ਼ਨ ਸਿੰਦੂਰ ਚੱਲਿਆ ਪਹਿਲਗਾਮ ਤੋਂ ਬਾਅਦ, ਤੁਸੀਂ ਕਿਵੇਂ ਇਹਨੂੰ ਦੇਖਦੇ ਹੋ ਵੀ ਕੀ ਖੱਟਿਆ ਤੇ ਕੀ ਗਵਾਇਆ?
ਧੁੰਨਾ ਸਾਹਿਬ, ਆਪਰੇਸ਼ਨ ਸਿੰਦੂਰ ਦੀ ਜਿਹੜੀ ਪਟਕਥਾ ਉਹ ਆਮ ਦੇਖਣ ਲਈ ਬਾਈ ਅਪ੍ਰੈਲ ਤੋਂ ਸ਼ੁਰੂ ਹੁੰਦੀ ਆ, ਜਦੋਂ ਪਹਿਲਗਾਮ ਅਟੈਕ ਹੁੰਦਾ, ਟੈਰਰ ਅਟੈਕ ਹੁੰਦਾ।
ਹੂੰ ਪਹਿਲਗਾਮ। ਹੂੰ
ਪਰ ਉਦੋਂ ਸੱਤ ਅੱਠ ਦਿਨ ਪਹਿਲਾਂ ਇਹਦੀ ਪਟਕਥਾ ਸ਼ੁਰੂ ਹੁੰਦੀ ਆ, ਜਦੋਂ ਹੋਮ ਮਿਨਿਸਟਰ ਜਾ ਕੇ ਰਾਸ਼ਟਰਪਤੀ ਨੂੰ ਮਿਲਦੇ ਨੇ, ਡਿਫੈਂਸ ਮਿਨਿਸਟਰੀ ਦੀਆਂ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ ਹੂੰ
ਪ੍ਰਾਈਮ ਮਿਨਿਸਟਰ ਸਾਹਿਬ ਦਾ ਦੌਰਾ ਜਿਹੜਾ ਸੀ ਉਹ ਮੇਰੇ ਖਿਆਲ ਸ਼ਾਇਦ ਚੌਦਾਂ ਨੂੰ ਸੀ, ਉਹ ਇੱਕੇ ਦਮ ਰੱਦ ਹੋ ਜਾਂਦਾ।
ਹੂੰ ਬਿਲਕੁਲ।
ਤੇ ਹਿੰਦੁਸਤਾਨ ਦਾ ਆਮ ਜਨਮਾਨਸ ਦੇ ਦਿਮਾਗ ਤੇ ਉਸ ਘਟਨਾਕ੍ਰਮ ਨੂੰ ਲੈ ਕੇ ਇੱਕ ਚਿੱਤਰ ਉੱਕਰ ਜਾਂਦਾ ਵੀ ਦੇਸ਼ 'ਚ ਕੁਛ ਵੱਡਾ ਹੋਣ ਵਾਲਾ।
ਹੂੰ ਹੂੰ
ਇਸ ਨੂੰ ਲੈ ਕੇ ਆਮ ਲੋਕ ਆਪਣੇ ਟਵਿੱਟਰ ਅਕਾਊਂਟ ਤੇ ਵੀ ਪਾਉਣ ਲੱਗ ਜਾਂਦੇ ਨੇ, ਫੇਸਬੁੱਕ ਤੇ ਵੀ ਪਾਉਣ ਲੱਗ ਜਾਂਦੇ ਨੇ। ਉਦੋਂ ਅੱਠ ਕੁ ਦਿਨ ਬਾਅਦ ਪਹਿਲਗਾਮ ਇੱਕ ਟੈਰਰ ਅਟੈਕ ਹੁੰਦਾ, ਜਿਹਦੇ ਵਿੱਚ ਤਿੰਨ ਜਾਂ ਚਾਰ ਟੈਰਰਿਸਟ ਛੱਬੀ ਭਾਰਤੀਆਂ ਨੂੰ ਗੋਲੀ ਦਾ ਨਿਸ਼ਾਨਾ ਬਣਾਉਂਦੇ ਨੇ, ਮੌਤ ਦੇ ਘਾਟ ਉਤਾਰ ਦਿੰਦੇ ਨੇ।
ਹੂੰ ਹੂੰ ਜੀ।
ਉੱਥੋਂ ਇਹ ਸਾਰਾ ਸ਼ੁਰੂ ਹੁੰਦਾ।
ਹੂੰ
ਮੀਡੀਆ ਉਹਨੂੰ ਸਭ ਨੇ ਦੇਖਿਆ, ਦੁਪਹਿਰੇ ਉਹ ਡੇਢ ਦੋ ਵਜੇ ਅਟੈਕ ਹੁੰਦਾ ਤੇ ਸ਼ਾਮ ਤੱਕ ਇੱਕ ਨਵੀਂ ਚੀਜ਼ ਨਿਕਲ ਕੇ ਆਉਂਦੀ ਆ, ਉਹ ਹਿੰਦੂ ਮੁਸਲਮਾਨ ਦਾ ਮੁੱਦਾ ਬਣ ਜਾਂਦਾ।
ਜੀ।
ਚਾਹੀਦਾ ਇਹ ਸੀ ਮੀਡੀਆ ਨੂੰ ਉਹ ਅਟੈਕ ਨੂੰ ਟੈਰਰਿਸਟ ਵੱਲੋਂ ਭਾਰਤੀਆਂ ਤੇ ਅਟੈਕ ਮੰਨਿਆ ਜਾਂਦਾ, ਜਿਨ੍ਹਾਂ ਦੀ ਮੌਤ ਹੋਈ ਆ ਉਹ ਹਿੰਦੂਆਂ ਦੀ ਮੌਤ ਨਾ ਗਿਣ ਕੇ ਭਾਰਤੀਆਂ ਦੀ ਮੌਤ ਗਿਣਦੇ।
ਹੂੰ ਹੂੰ ਜੀ।
ਉੱਥੋਂ ਇਹ ਘਟਨਾਕ੍ਰਮ ਸ਼ੁਰੂ ਹੋਇਆ, ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ। ਉਸੇ time leader of opposition Rahul Gandhi ji ਵਿਦੇਸ਼ ਸੀ, Congress ਪ੍ਰੈਸੀਡੈਂਟ ਸਾਹਿਬ ਖੜਗੇ ਸਾਹਿਬ ਦਿੱਲੀ ਤੋਂ ਬਾਹਰ ਸੀ।
ਜੀ। ਹੂੰ
ਇਹ ਆਪਦੇ ਦੌਰੇ ਰੱਦ ਕਰਕੇ ਵਾਪਸ ਦਿੱਲੀ ਆਉਂਦੇ ਨੇ।
ਹੂੰ
Congress ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਆ, ਬਾਕੀ ਆਪੋਜੀਸ਼ਨ ਪਾਰਟੀਆਂ ਦੀ ਹੁੰਦੀ ਆ, ਉਹ ਸਾਰੇ ਇਕਜੁੱਟ ਹੋ ਕੇ ਗੌਰਮੈਂਟ ਨੂੰ ਸਮਰਥਨ ਦਿੰਦੇ ਨੇ ਵੀ ਇਸ ਅਟੈਕ ਦਾ ਜੋ ਵੀ ਕਰਨਾ ਅਸੀਂ ਤੁਹਾਡੇ ਨਾਲ ਆ, ਤੁਸੀਂ ਪਾਕਿਸਤਾਨ ਤੇ ਅਟੈਕ ਕਰੋ, ਤੁਸੀਂ ਕੁਛ ਕਰੋ, ਅਸੀਂ ਤੁਹਾਡੇ ਨਾਲ ਆ, ਸਾਡੀ ਖੁੱਲ੍ਹੀ ਹਮਾਇਤ ਆ, ਕੋਈ ਕਿੰਤੂ ਪਰੰਤੂ ਨਹੀਂ।
ਜੀ। ਹੂੰ ਜੀ। ਹੂੰ ਜੀ।
ਉਸ ਤੋਂ ਦੂਸਰੇ ਦਿਨ ਗਵਰਨਮੈਂਟ ਸਰਬਦਲੀਆ ਮੀਟਿੰਗ ਬੁਲਾਉਂਦੀ ਆ,
ਜੀ।
ਜਿਨ ਜਿਸ ਦੀ ਪ੍ਰਧਾਨਗੀ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ ਕਰਨੀ ਹੁੰਦੀ ਆ, ਪਰ ਉਹ ਮੀਟਿੰਗ ਦੇ ਵਿੱਚ ਨਾ ਆ ਕੇ ਬਿਹਾਰ ਦੀ ਇੱਕ ਰੈਲੀ ਨੂੰ ਜਾ ਕੇ ਸੰਬੋਧਨ ਕਰਦੇ ਨੇ।
ਜੀ। ਹੂੰ।
ਉੱਥੇ ਜਾ ਕੇ ਕਹਿੰਦੇ ਨੇ ਵੀ ਪਾਕਿਸਤਾਨ ਨੂੰ ਤਬਾਹ ਕਰ ਦਿੱਤਾ ਜਾਊਗਾ, ਅਸੀਂ ਪਾਕਿਸਤਾਨ ਤੇ ਅਟੈਕ ਕਰਾਂਗੇ।
ਹੂੰ।
ਗੱਲ ਤਾਂ ਉਹ ਕਰਨੀ ਚਾਹੀਦੀ ਸੀਗੀ ਮੀਟਿੰਗ ਦੇ ਵਿੱਚ, ਸਰਬ ਪਾਰਟੀ ਮੀਟਿੰਗ 'ਚ।
ਸਰਬ ਪਾਰਟੀ ਮੀਟਿੰਗ 'ਚ। ਹੂੰ।
ਹੁਣ ਇੱਕ ਦੇਸ਼ ਤੇ ਹੱਲਾ ਬੋਲਣ ਦੀ ਗੱਲ, ਇੱਕ ਟੈਰਰ ਅਟੈਕ ਦਾ ਬਦਲਾ ਲੈਣ ਦੀ ਗੱਲ
ਹੂੰ।
ਜਦੋਂ ਨੇਤਾ ਇੱਕ ਰੈਲੀ 'ਚ ਕਰੇ,
ਜੀ।
ਉਹਦੇ ਕੀ ਮਾਇਨੇ ਨਿਕਲਣਗੇ?
ਜੀ।
ਉਸ ਤੋਂ ਬਾਅਦ ਫਿਰ ਮੀਟਿੰਗਾਂ ਦਾ ਦੌਰ ਸ਼ੁਰੂ ਹੁੰਦਾ,
ਹੂੰ।
ਸਾਰੀਆਂ ਮੀਟਿੰਗਾਂ ਹੋਮ ਮਿਨਿਸਟਰੀ, ਡਿਫੈਂਸ ਮਿਨਿਸਟਰੀ ਦੀਆਂ ਮੀਟਿੰਗਸ ਸ਼ੁਰੂ ਹੁੰਦੀਆਂ ਨੇ।
ਹੂੰ ਹੂੰ।
ਅੰਤ ਨੂੰ ਸੱਤ ਮਈ ਨੂੰ ਜੰਗ ਦਾ ਸਾਇਰਨ ਵੱਜ ਜਾਂਦਾ।
ਜੀ। ਹੂੰ।
ਇਧਰੋਂ ਇਹ ਰਾਤ ਨੂੰ
ਜੀ।
ਪਾਕਿਸਤਾਨ ਦੇ ਪੀਓਕੇ ਵਿੱਚ ਉਹਨਾਂ ਦੇ ਜਿਹੜੇ ਟੈਰਰ ਕੈਂਪ ਸੀ, ਉਹਨਾਂ ਤੇ ਮਿਜ਼ਾਈਲਾਂ ਨਾਲ ਹਮਲਾ ਕਰ ਦਿੰਦੇ ਨੇ।
ਜੀ। ਜੀ।
ਦੂਸਰੇ ਦਿਨ
ਜੀ।
ਪਾਕਿਸਤਾਨ ਜਵਾਬੀ ਕਾਰਵਾਈ ਕਰਦਾ ਤੇ ਉਹ ਤਿੰਨ ਚਾਰ ਦਿਨ ਦੋਨੇ ਪਾਸਿਓਂ ਲਗਾਤਾਰ ਇੱਕ ਦੂਜੇ ਤੇ ਜਵਾਬੀ ਹਮਲੇ ਹੁੰਦੇ ਰਹੇ।
ਹੂੰ। ਹੂੰ। ਜੀ।
ਦਸ ਤਰੀਕ ਨੂੰ ਟਰੰਪ ਸਾਹਿਬ ਇੱਕ ਪ੍ਰੈਸ ਨੂੰ ਸੰਬੋਧਨ ਕਰਦੇ ਨੇ ਵੀ ਮੈਂ ਜੀ ਵਿੱਚ ਵਿੱਚ ਬਚਾ ਵਿਚੋਲਗੀ ਕਰਕੇ ਦੋ ਹੀ ਧਿਰਾਂ ਨੂੰ ਸੀਜ਼ ਫਾਇਰ ਤੇ ਮਨਾ ਲਿਆ।
ਟਵੀਟ ਕਰਦੇ ਆ ਸ਼ਾਇਦ, ਟਵੀਟ ਕਰਦੇ ਆ।
ਟਵੀਟ ਕਰਦੇ ਨੇ ਵੀ ਦੋ ਹੀ ਧਿਰਾਂ ਨੂੰ ਮੈਂ ਮਨਾ ਲਿਆ, ਤੇ ਉਦੋਂ ਘੰਟੇ ਕੁ ਬਾਅਦ ਦੋਨੇ ਦੇਸ਼ ਸੀਜ਼ ਫਾਇਰ ਦਾ ਐਲਾਨ ਕਰ ਦਿੰਦੇ ਨੇ।
ਹੂੰ। ਹੂੰ। ਜੀ।
ਸੀਜ਼ ਫਾਇਰ ਤੋਂ ਬਾਅਦ ਜਿਹੜਾ ਕੁਛ ਚੱਲਿਆ ਆਪਣੇ ਸਾਹਮਣੇ ਆ।
ਹੂੰ। ਮੀਡੀਆ ਦੀ ਤੁਸੀਂ ਭੂਮਿਕਾ ਪਹਿਲਾਂ ਵੀ ਤੁਸੀਂ ਕਿਹਾ ਜਿਹੜੀ ਮੀਡੀਆ ਦੀ ਭੂਮਿਕਾ ਰਹੀ ਆ, ਉਹ ਜਿਹੜੀ ਉਹ ਪਰਸੈਪਸ਼ਨ ਬਣਾਈ ਗਈ ਵੀ ਇਹ ਹਿੰਦੂਆਂ ਦਾ ਕਤਲ ਮੁਸਲਮਾਨ ਵੱਲੋਂ ਕੀਤਾ ਗਿਆ, ਉਹ ਉਹ ਤਾਂ ਪਰਸੈਪਸ਼ਨ ਜਿਹੜੀ ਹੈ ਉਹ ਸਾਰਿਆਂ ਨੂੰ ਦੇਖੀ ਹੈ। ਜੋ ਇਸ ਲੜਾਈ ਦੌਰਾਨ, ਜੋ ਇਸ ਘਟਨਾਕ੍ਰਮ ਦੌਰਾਨ ਜਦੋਂ ਭਾਰਤ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਉੱਤੇ ਅਟੈਕ ਕਰ ਰਿਹਾ ਸੀ, ਜੋ ਉਸ ਸਮੇਂ ਭੂਮਿਕਾ ਸੀ, ਅਸੀਂ ਬਲੋਚਿਸਤਾਨ ਤੇ ਕਬਜ਼ਾ ਕਰ ਲਿਆ, ਅਸੀਂ ਲਾਹੌਰ ਤੇ ਕਬਜ਼ਾ ਕਰ ਲਿਆ, ਅਸੀਂ ਕਰਾਚੀ ਤੇ ਕਬਜ਼ਾ ਕਰ ਲਿਆ, ਉਹਦੇ ਨਾਲ ਕੀ ਲੱਗਦਾ ਵੀ ਭਾਰਤ ਦੀ ਛਵੀ ਤੇ ਖਾਸ ਤੌਰ ਤੇ ਜਿਹੜੀ ਮੀਡੀਆ ਦੀ ਛਵੀ ਹੈ ਉਹ ਕਿੱਥੇ ਤੱਕ ਪਹੁੰਚੀ ਹੈ?
ਨਹੀਂ, ਛਵੀ ਨੂੰ ਤਾਂ ਦੋਨਾਂ ਨੂੰ ਪੂਰੀ ਭਾਰਤ ਦੀ ਜਿਹੜੀ ਛਵੀ ਦੇ ਸਾਰੇ ਦੇ ਬਾਕੀ ਦੇਸ਼ਾਂ ਦੇ ਵਿੱਚ ਜਿਹੜਾ ਕੁਝ ਲੋਕਾਂ ਨੇ ਮੀਡੀਆ ਰਾਹੀਂ ਦੇਖਿਆ, ਉਹ ਖਰਾਬ ਹੀ ਹੋਈ ਆ।
ਜੀ।
ਮੀਡੀਆ ਨੇ ਇੰਨਾ ਕੁਝ ਫੈਲਾਤਾ ਕਿ ਮੀਡੀਆ, ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਸਰਕਾਰ ਦੇ ਹੱਥੋਂ ਨਿਕਲ ਚੁੱਕਿਆ ਸੀ।
ਜੀ। ਹੂੰ।
ਅਸੀਂ ਪਾਕਿਸਤਾਨ ਦਾ ਕੋਈ ਸ਼ਹਿਰ ਨਹੀਂ ਛੱਡਿਆ ਜਿਹਤੇ ਅਸੀਂ ਕਬਜ਼ਾ ਨਹੀਂ ਕੀਤਾ।
ਹੂੰ।
ਇੱਕ ਡਰ ਲੋਕਾਂ 'ਚ ਕਾਹਦੇ ਲਈ ਫੈਲਾਇਆ ਜਾ ਰਿਹਾ ਸੀ, ਕਾਹਦੀ ਕਾਰਨ ਕੀ ਸੀ?
ਉਹ ਜਿਹੜੀ ਉਹ ਜਿਹੜੇ ਕਲਿੱਪਸ ਨੇ ਨਾ, ਜਿਹੜੇ ਉਹ ਕਲਿੱਪਸ ਨੇ, ਭਾਵੇਂ ਕਰਾਚੀ ਦੇ ਕਬਜ਼ਾ ਕਰ ਲਿਆ, ਸੱਠ ਕਿਲੋਮੀਟਰ ਭਾਰਤੀ ਫੌਜ ਪਾਕਿਸਤਾਨ 'ਚ ਚਲੇ ਗਈ ਹੈ, ਉਹ ਮੀਮਸ ਬਣਾ ਕੇ ਜਿਹੜੇ ਪਾਕਿਸਤਾਨ ਦੇ ਕਮੇਡੀ ਸ਼ੋਜ਼ ਨੇ ਉਹਨਾਂ ਵਿੱਚ ਚਲਾਏ ਜਾ ਰਹੇ ਨੇ ਉਹ।
ਨਹੀਂ, ਸਾਰੀ ਦੁਨੀਆ 'ਚ ਜੱਗ ਹਸਾਈ ਹੋਈ ਆ।
ਜੀ।
ਅਸਲ 'ਚ ਆਪਣੇ ਦੇਸ਼ ਦੀ ਪ੍ਰੋਬਲਮ ਕੀ ਆ, ਇੱਕ ਮੁੱਦੇ ਤੋਂ ਧਿਆਨ ਭਟਕਾਉਣ ਲਈ ਇੱਕ ਨਵਾਂ ਮੁੱਦਾ ਕ੍ਰੀਏਟ ਕੀਤਾ ਜਾਂਦਾ।
ਹੂੰ ਜੀ।
ਆਪਣੇ ਸੱਤ ਤਰੀਕ ਨੂੰ ਅਟੈਕ ਹੁੰਦਾ, ਪੰਜ ਤਰੀਕ ਨੂੰ
ਹੂੰ ਜੀ।
ਅਡਾਨੀ ਸਾਹਿਬ ਦੀ ਟੀਮ ਨੇ ਜਿਹੜਾ ਇਹਨਾਂ ਤੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਅਮਰੀਕਾ ਦੇ ਵਿੱਚ ਅਡਾਨੀ ਸਾਹਿਬ ਤੇ ਉਹਨਾਂ ਦੇ ਭਤੀਜੇ ਤੇ ਛੇ ਬੰਦਿਆਂ ਤੇ ਢਾਈ ਸੌ ਮਿਲੀਅਨ ਡਾਲਰ ਦਾ ਇਹ ਰਿਸ਼ਵਤਖੋਰੀ ਤੇ ਧੋਖੇਧੜੀ ਦਾ ਇੱਕ ਪਰਚਾ ਹੋਇਆ ਸੀ।
ਹੂੰ ਹੂੰ ਹੂੰ
ਪੰਜ ਮਈ ਨੂੰ ਇਹਨਾਂ ਨੇ ਅਮਰੀਕਨ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਤੇ ਜਿਹੜਾ ਪਰਚਾ ਹੋਇਆ, ਮੁਕੱਦਮਾ ਹੋਇਆ, ਉਹਨੂੰ ਵਾਪਸ ਲਿਆ ਜਾਵੇ।
ਜੀ। ਜੀ।
ਉਹ ਵਿਚਾਰ ਅਧੀਨ ਸੀ ਤੇ ਦੋ ਦਿਨ ਬਾਅਦ ਹੀ ਜੰਗ ਦਾ ਐਲਾਨ ਹੋ ਗਿਆ।
ਹੂੰ ਹੂੰ ਜੀ।
ਹੁਣ ਇਹ ਜਿਹੜਾ ਸਾਰਾ ਘਟਨਾਕ੍ਰਮ ਰਲ ਰਿਹਾ,
ਹੂੰ
ਇਹਦੇ ਕਿੱਥੇ ਕੀ ਮਾਇਨੇ ਨੇ, ਇਹ ਦੇਸ਼ ਦੇ ਲੋਕਾਂ ਨੂੰ ਸਮਝਣੇ ਚਾਹੀਦੇ ਨੇ।
ਜੀ।
ਦੂਜੀ ਗੱਲ, ਛੇ ਸੱਤ ਮਹੀਨੇ ਪਹਿਲਾਂ ਭਾਰਤ ਦੇ ਗ੍ਰਹਿ ਮੰਤਰੀ ਵੱਲੋਂ, ਡਿਫੈਂਸ ਮਿਨਿਸਟਰ ਵੱਲੋਂ, ਯੂਪੀ ਦੇ ਸੀਐਮ ਸਾਹਿਬ ਵੱਲੋਂ ਇਹ ਇੱਕ ਆਮ ਹੀ ਮੀਟਿੰਗਾਂ 'ਚ ਇਹਨਾਂ ਨੇ ਗੱਲ ਚਲਾਈ ਸੀ ਵੀ ਪੀਓਕੇ ਅਸੀਂ ਛੇ ਮਹੀਨੇ 'ਚ ਵਾਪਸ ਲੈ ਲਾਂਗੇ।
ਹੂੰ
ਮੂਹਰੇ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਦੋ ਤਿੰਨ ਮਹੀਨੇ ਨੂੰ, ਇਲੈਕਸ਼ਨ 'ਚ ਡਬਲ ਇੰਜਨ ਦੀ ਸਰਕਾਰ ਦੇ ਹਾਲਾਤ ਉੱਥੇ ਮਾੜੇ ਨੇ।
ਜੀ। ਜੀ।
ਇਹਨਾਂ ਨੂੰ ਇਹ ਸੀ ਵੀ ਪੀਓਕੇ ਦੇ ਬਹਾਨੇ ਅਸੀਂ ਲੋਕਾਂ ਦੇ ਵਿੱਚ ਆਪਦੀ ਸਾਖ ਬਚਾ ਲਾਂਗੇ।
ਹੂੰ
ਚਾਹੀਦਾ ਤਾਂ ਇਹ ਸੀ ਜਿੱਦਣ ਜੰਗ ਦਾ ਇਹਨਾਂ ਨੇ ਐਲਾਨ ਕੀਤਾ, ਉੱਥੇ ਪੀਓਕੇ ਦੇ ਟੈਰਰ ਕੈਂਪ ਅਟੈਕ ਕੀਤੇ ਨੇ, ਉਦਣ ਹੀ ਇਹ ਪੀਓਕੇ ਤੇ ਕਬਜ਼ੇ ਕਰਨ ਵਾਲੇ ਪਾਸੇ ਨੂੰ ਤੁਰਦੇ, ਦੇਸ਼ ਤਾਂ ਨਾਲ ਖੜਾ ਸੀ।
ਹੂੰ ਨਹੀਂ, ਕਿੰਨਾ ਕਿੰਨਾ ਕੀ ਕਿੰਨਾ ਕੀ ਸੀ ਮੰਨਦੇ ਹੋ ਪੀ ਪੀਓਕੇ ਤੇ ਕਬਜ਼ਾ ਕਰਨਾ?
ਨਹੀਂ, ਜੇ ਜੰਗ ਦੇ ਵਿੱਚ ਜੇ ਆਪਾਂ ਜੰਗ ਨੂੰ ਤੁਰੇ ਹੀ ਪਏ ਤੇ ਆਪਾਂ ਇੱਕ ਚੀਜ਼ ਲੈ ਕੇ ਚੱਲ ਪਏ ਵੀ ਆਪਾਂ ਜਿੱਤ ਕੇ ਵਿਚਰ ਲਾਉਣੀ ਆ, ਤੇ ਫਿਰ ਤਾਂ ਕੁਛ ਔਖਾ ਨਹੀਂਗਾ।
ਹੂੰ ਹੂੰ ਲੋਕ ਲੋਕਾਂ ਨੂੰ ਤਾਂ ਆਸ ਉਮੀਦ ਸੀ ਵੀ
ਲੋਕ, ਸਾਰਾ ਦੇਸ਼ ਇੱਕ ਸੌ ਚਾਲੀ ਕਰੋੜ ਲੋਕ ਇਸ ਆਸ ਤੇ ਸੀ, ਆਪੋਜੀਸ਼ਨ ਪਾਰਟੀਆਂ ਦਾ ਖੁੱਲ੍ਹਾ ਸਮਰਥਨ ਸੀ ਵੀ ਪੀਓਕੇ ਹੁਣ ਮੌਕਾ ਪੀਓਕੇ ਵਿਚਰ ਲਾਇਆ ਜਾਵੇ।
Punjab ਵਾਲੇ ਤਾਂ ਇਸ ਆਸ ਤੇ ਵੀ ਸੀ, ਸ਼੍ਰੀ ਕਰਤਾਰਪੁਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਵੀ ਇਸ ਵਾਰ ਸ਼ਾਇਦ ਆਪਾਂ ਨੂੰ ਮਿਲ ਜਾਂਦਾ।
ਨਹੀਂ, Punjab ਕੱਲਾ ਕਰਤਾਰਪੁਰ ਸਾਹਿਬ ਕਿਉਂ?
ਜੀ।
Punjab ਦੇ ਲੋਕ ਧੁੰਨਾ ਸਾਹਿਬ ਉੱਨੀ ਸੌ ਛਪੰਜਾ ਤੋਂ ਜਦੋਂ ਅਰਦਾਸ ਵਿੱਚ ਮਹਾਰਾਜ ਨੂੰ ਬੇਨਤੀ ਕਰਕੇ ਹੁਕਮਨਾਮਾ ਲੈ ਕੇ ਇੱਕ ਲਾਈਨ ਐਡ ਕੀਤੀ ਗਈ ਸੀ ਵੀ ਜਿਹੜੇ ਗੁਰਧਾਮ ਗੁਰਧਾਮ ਗੁਰਦੁਆਰਿਆਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ੋ।
ਹੂੰ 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 ਖੁੱਲ੍ਹੇ ਦਰਸ਼ਨ।
ਇਹ ਤਾਂ ਉੱਨੀ ਸੌ ਛਪੰਜਾ ਤੋਂ Punjab ਦੇ ਲੱਖਾਂ ਲੋਕ ਰੋਜ਼ ਅਰਦਾਸ ਕਰਦੇ ਨੇ।
ਜੀ। ਜੀ।
ਇਹ ਤਾਂ ਰੋਜ਼ ਦੇਖਦੇ ਨੇ ਵੀ ਕੋ ਕਿਹੜਾ ਸੁਭਾਗਾ ਸਮਾਂ ਆਵੇ ਜਦੋਂ ਅਸੀਂ ਬਿਨਾਂ ਰੋਕ ਟੋਕ ਗੁਰੂ ਧਾਮਾਂ ਦੇ ਗੁਰਦੁਆਰਿਆਂ ਦੇ ਉੱਥੇ ਦਰਸ਼ਨ ਕਰੀਏ, ਜਿਹੜੇ ਇਹਨਾਂ ਦੀਆਂ ਇਮਾਰਤ ਖਸਤਾ ਹਾਲਤ 'ਚ ਨੇ ਉਹਨਾਂ ਨੂੰ ਨਵੇਂ ਸਿਰਿਓਂ ਬਣਾਈਏ।
ਹੂੰ ਹੂੰ Punjab ਨੂੰ ਤੁਸੀਂ ਕਿੱਥੇ ਦੇਖਦੇ ਹੋ? ਲੜਾਈ ਤਾਂ ਪਹਿਲਗਾਮ ਦੇ ਵਿੱਚ ਹੋਈ, ਲੜਾਈ ਤਾਂ ਉੱਥੇ ਬਣਾਤੀ ਹਿੰਦੂ ਵਰਸਸ ਮੁਸਲਮਾਨ। ਅਟੈਕ ਕਹਿੰਦੇ Punjab ਤੋਂ ਹੋਇਆ, ਵਿੱਚ ਵਿਰੋਧ ਵੀ ਛੇੜਿਆ ਵੀ ਭਾਈ ਜੇ ਜੰਗ ਲੜਨੀ ਆ ਰਾਜਸਥਾਨ ਵਾਲੇ ਪਾਸੇ ਲੜੋ, ਗੁਜਰਾਤ ਵਾਲੇ ਪਾਸੇ ਲੜੋ, Punjab ਨੂੰ ਕਿਉਂ ਮੋਹਰਾ ਬਣਾਇਆ ਜਾ ਰਿਹਾ?
ਤੇ ਧੁੰਨਾ ਸਾਹਿਬ, ਇਹੀ ਤਾਂ ਸਮਝ ਨਹੀਂ ਆਉਂਦੀ। ਲੜਾਈ ਸੀ ਜਿਹੜੀ ਬਣਾਈ ਗਈ ਹਿੰਦੂ ਮੁਸਲਮਾਨ, ਮੁਸਲਮਾਨ ਨੇ ਹਿੰਦੂ ਮਾਰਦੇ।
ਹੂੰ
ਚਾਹੀਦਾ ਪਹਿਲਾਂ ਵੀ ਕਿਹਾ ਇਹ ਸੀ, ਟੈਰਰਿਸਟ ਨੇ ਭਾਰਤੀ ਮਾਰੇ, ਇਹਨਾਂ ਨੇ ਹਿੰਦੂ ਮੁਸਲਮਾਨ ਕਰਤੇ।
ਹੂੰ
ਚਲੋ ਜੰਗ ਲੱਗ ਗਈ, ਨੁਕਸਾਨ ਹੋਇਆ ਕੌਣ, ਮਰੇ ਕੌਣ? ਸਿੱਖ।
ਹੂੰ
ਲੜਾਈ ਹਿੰਦੂ ਮੁਸਲਮਾਨ ਦੀ ਸੀ, ਮਰੇ ਸਿੱਖ।
ਜੀ
ਪੁੰਛ ਚਾਰ ਬੰਦੇ ਸਿੱਖ ਗੁਰਦੁਆਰੇ ਦੀ ਸੇਵਾ ਕਰਦੇ, ਉਹ ਇਸ ਅਟੈਕ 'ਚ ਉਹ ਗੋਲੇਬਾਰੀ 'ਚ ਮਾਰੇ ਗਏ।
ਜੀ ਫਿਰੋਜ਼ਪੁਰ ਵੀ ਡਰੋਨ।
ਫਿਰੋਜ਼ਪੁਰ ਇੱਕ ਲੇਡੀ ਦੀ ਮੌਤ ਹੋ ਗਈ। ਹੋਰ ਚੌਦਾਂ ਬੰਦੇ ਕੁੱਲ ਪੁੰਛ 'ਚ ਮਰੇ ਨੇ।
ਹੂੰ
ਹੋਰ ਬਹੁਤ ਥਾਈਂ ਲੋਕਾਂ ਦੀ ਪ੍ਰਾਪਰਟੀ ਦਾ ਨੁਕਸਾਨ ਹੋਇਆ।
ਹੂੰ
ਪ੍ਰਧਾਨ ਮੰਤਰੀ ਸਾਹਿਬ ਨੇ ਬਾਈ ਮਿੰਟ ਭਾਸ਼ਣ ਦਿੱਤਾ ਗਿਆਰਾਂ ਤਰੀਕ ਨੂੰ ਜਾਂ ਬਾਰਾਂ, ਗਿਆਰਾਂ ਬਾਰਾਂ ਨੂੰ।
ਹੂੰ
ਉਹਦੇ ਵਿੱਚ ਇੱਕ ਵੀ ਲਫ਼ਜ਼ ਜਿਹੜੇ ਇਸ ਜੰਗ ਦੌਰਾਨ ਸ਼ਹੀਦ ਹੋਏ ਨੇ, ਸਿਵਲੀਅਨ ਹੋਏ ਨੇ, ਆਰਮੀ ਦੇ ਹੋਏ ਨੇ, ਉਹਨਾਂ ਦਾ ਇੱਕ ਵਾਰ ਵੀ ਨਾਂ ਨਹੀਂ ਲਿਆ।
ਹੂੰ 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 ਜੀ
ਕੀ ਗੱਲ? ਜੰਗ 'ਚ ਜਿਹੜੇ ਸ਼ਹੀਦ ਜਾਂ ਸਿਵਲੀਅਨ ਹੋਏ, ਤੁਸੀਂ ਬਾਈ ਛੱਬੀ ਬੰਦਿਆਂ ਦਾ ਬਦਲਾ ਲਈ ਤਾਂ ਪਾਕਿਸਤਾਨ ਤੇ ਅਟੈਕ ਕਰਤਾ, ਤੇ ਜਿਹੜੇ ਇਸ ਲੜਾਈ 'ਚ ਸ਼ਹੀਦ ਹੋਏ ਉਹਨਾਂ ਦਾ ਬਦਲਾ ਕਿੱਥੋਂ ਲੈਣਾ?
ਹੂੰ ਜੀ। ਬਈ ਇੱਕ ਸਵਾਲ ਹੋਰ ਜੋੜਦਾ, Punjab ਦੀ ਜੇ ਗੱਲ ਕਰਦੇ ਪਏ ਆਪਾਂ, ਜਦੋਂ ਇਹ ਸੀਜ਼ ਫਾਇਰ ਹੋਇਆ, ਸੀਜ਼ ਫਾਇਰ ਤੋਂ ਜਾਂ ਪਹਿਲਾਂ ਦੀ ਗੱਲ ਕਰ ਲਈਏ, ਉਸ ਟਾਈਮ ਸੀਜ਼ ਫਾਇਰ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, Punjab ਦੇ ਲੋਕ ਇਹ ਕਹਿੰਦੇ ਸੀਗੇ ਵੀ ਜੰਗ ਨਹੀਂ ਹੋਣੀ ਚਾਹੀਦੀ, ਜੰਗ ਰੁਕ ਜਾਣੀ ਚਾਹੀਦੀ। ਤਾਂ ਇੱਕ ਤਬਕਾ ਇਹ ਕਹਿੰਦਾ ਸੀ ਵੀ ਜਦੋਂ ਤੱਕ Punjab ਤੋਂ ਹੱਕ ਲੈਣੇ ਹੁੰਦੇ ਆ ਉਦੋਂ ਤਾਂ ਕਹਿੰਦੇ ਹਥਿਆਰ ਚੱਕ ਲਓ, ਤਾਂ ਜਦੋਂ ਅਸੀਂ ਗੁਆਂਢੀ ਮੁਲਕ ਨਾਲ ਲੜਨਾ ਵਾ ਉਦੋਂ ਕਹਿੰਦੇ ਭਾਈ ਸ਼ਾਂਤੀ ਚਾਹੀਦੀ, ਅਸੀਂ ਲੜਨਾ ਨਹੀਂ ਹੈਗਾ।
ਇਹ ਧੁੰਨਾ ਸਾਹਿਬ, ਮੇਰਾ ਖਿਆਲ ਸਾਡੀ ਬਦਕਿਸਮਤੀ ਹੋ ਗਈ।
ਹੂੰ
ਸਿੱਖ ਕੌਮ ਜਿੱਦਣ ਦੀ ਜੰਮੀ ਆ,
ਹੂੰ ਨਹੀਂ, ਪੰਜਾਬੀ ਦੀ ਗੱਲ, ਸਿੱਖ ਨੂੰ ਪੰਜਾਬੀ ਦੀ ਗੱਲ ਕਰਦੇ, ਪੰਜਾਬੀ ਕਿਉਂ ਇਹ ਇਸ ਤਰੀਕੇ ਦੀ ਬਿਰਤੀ ਰੱਖਦੇ ਆ ਵੀ ਜਦੋਂ Punjab ਭਾਰਤ ਦੇ ਵਿੱਚ ਰਹਿ ਕੇ ਹੱਕ ਲੈਣੇ ਆ ਉਦੋਂ ਕਹਿੰਦੇ ਹਥਿਆਰ ਚੱਕ ਲਓ, ਹਥਿਆਰ ਨਾਲ ਗੱਲ ਹੋ ਸਕਦੀ ਹੈ, ਜਦੋਂ ਕਹਿੰਦੇ ਨਾਲ ਦੇ ਗੁਆਂਢੀ ਨਾਲ ਲੜਨਾ ਵਾ ਉਦੋਂ ਕਹਿੰਦੇ ਸ਼ਾਂਤੀ ਚਾਹੀਦੀ ਹੈ।
ਨਹੀਂ ਨਹੀਂ ਪੰਜਾਬੀ ਪਿੱਛੇ ਨਹੀਂ ਹਟਦਾ, ਐਤਕੀ ਵੀ ਨਹੀਂ ਹਟਿਆ।
ਹੂੰ ਜੀ
ਕੁਝ ਲੋਕਾਂ ਨੂੰ ਹੋ ਗਿਆ ਸੀ ਵੀ ਜੰਗ ਹੋ ਰਹੀ ਆ, ਨੁਕਸਾਨ ਹੋ, ਨੁਕਸਾਨ ਦੇ ਮਾਰੇ ਬੰਦਾ ਉਹ ਹੁੰਦਾ ਹੁੰਦਾ, ਬਟ ਪੰਜਾਬੀ ਪਿੱਛੇ ਨਹੀਂ ਹਟਦਾ ਹੈਗਾ।
ਹੂੰ ਜੀ
ਐਤਕੀ ਵੀ ਜਿਹੜੇ ਬਾਰਡਰ ਏਰੀਆ ਤੇ ਸੀਗੇ ਉਹ ਤਿਆਰ ਬਰ ਤਿਆਰ ਸੀ, ਉਹਨਾਂ 'ਚ ਖੌਫ ਨਹੀਂ ਸੀ।
ਹੂੰ ਹੂੰ ਹੂੰ
ਪਿਛਲੀਆਂ ਜੰਗਾਂ 'ਚ ਵੀ ਪੰਜਾਬੀਆਂ ਨੇ ਜਿਹੜੇ ਬਾਰਡਰ ਏਰੀਆ ਦੇ ਸੀਗੇ ਉਹਨਾਂ ਨੇ ਫੌਜ ਦਾ ਸਾਥ ਦਿੱਤਾ, ਖੁੱਲ੍ਹ ਕੇ ਸਾਥ ਦਿੱਤਾ।
ਹੂੰ ਹੂੰ ਜੀ ਹੂੰ
ਜਦੋਂ ਪੈਂਟਨ ਟੈਂਕ ਆਏ, ਪੈਂਟਨ ਟੈਂਕ ਲੋਕਾਂ ਨੇ ਖੇਤਾਂ 'ਚ ਪਾਣੀ ਛੱਡ ਕੇ ਹੀ ਰੋਕ ਲਏ ਸੀਗੇ।
ਹੂੰ
ਜਿਹੜੇ ਕਹਿੰਦੇ ਸੀ ਅਮਰੀਕਾ ਦੇ ਕਦੇ ਤਬਾਹੀ ਨਹੀਂ ਹੋ ਸਕਦੇ, ਕੋਈ ਇਹਨਾਂ ਨੂੰ ਰੋਕ ਹੀ ਨਹੀਂ ਸਕਦਾ, ਉਹ ਆਮ ਕਿਸਾਨਾਂ ਨੇ ਖੇਤਾਂ 'ਚ ਪਾਣੀ ਛੱਡ ਕੇ ਹੀ ਰੋਕ ਲਏ ਸੀ।
ਹੂੰ ਹੂੰ
ਪੰਜਾਬੀ ਨਹੀਂ ਪਿੱਛੇ ਹਟਦਾ ਜੰਗ ਤੋਂ।
ਜੀ। ਇਸ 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 ਘਟਨਾਕ੍ਰਮ ਦੌਰਾਨ ਵੱਖ-ਵੱਖ ਥਾਂ ਤੇ ਡਰੋਨ ਹਮਲੇ ਦੀ ਗੱਲ ਤੁਰੀ ਹੈ, ਕਿਤੇ ਟੁਕੜੇ ਮਿਲਦੇ ਸੀ, ਜੋ ਕੋਈ ਕਹਿੰਦਾ ਡਰੋਨ ਦਾ ਟੁਕੜਾ, ਕੋਈ ਕਹਿੰਦਾ ਮਿਜ਼ਾਈਲ ਦਾ ਟੁਕੜਾ, ਉਹ ਕੀ ਸੀ ਸਾਰਾ ਕੁਛ? ਉਹ ਕੀ ਵਾਕਈ ਕੋਈ ਅਜਿਹੀਆਂ ਚੀਜ਼ਾਂ ਸੀਗੀਆਂ ਜਿਹਨਾਂ ਦਾ ਕ- ਡਰ ਖੌਫ ਜਿਹੜਾ ਲੋਕਾਂ ਵਿੱਚ ਨਜ਼ਰ ਆ ਰਿਹਾ ਸੀ?
ਧੁੰਨਾ ਸਾਹਿਬ, ਉਹ 'ਚ ਕਈ ਚੀਜ਼ਾਂ ਨੇ।
ਹੂੰ
ਪਾਕਿਸਤਾਨ ਡਿਨਾਈ ਕਰ ਰਿਹਾ ਵੀ ਅਸੀਂ ਅੰਮ੍ਰਿਤਸਰ ਤੇ ਅਟੈਕ ਨਹੀਂ ਕੀਤਾ, ਨਾ ਕੋਈ ਡਰੋਨ, ਨਾ ਕੋਈ ਅਸੀਂ ਮਿਜ਼ਾਈਲ ਸੁੱਟੀ ਆ, ਉਹ ਡਿਨਾਈ ਕਰ ਰਿਹਾ ਵਾ।
ਹੂੰ
ਆਪਣੇ ਵਾਲੇ ਕਹਿੰਦੇ ਨੇ ਵੀ ਪਾਕਿਸਤਾਨ ਨੇ ਅਟੈਕ ਕੀਤਾ। ਦਸ ਤਰੀਕ ਨੂੰ ਜਦੋਂ ਮਿਨਿਸਟਰੀ ਆਫ ਆਪਣੇ ਐਕਸਟਰਨਲ ਅਫੇਅਰ ਦੀ ਪ੍ਰੈਸ ਬਰੀਫ ਉਹ ਕਰ ਰਹੇ ਨੇ, ਨੌ ਤਰੀਕ ਨੂੰ ਇੱਕ ਪਾਕਿਸਤਾਨ ਵਾਲੇ ਉਹ ਆਪਦੀ ਉਹ 'ਚ ਮੀਡੀਆ ਚਲਾ ਰਿਹਾ ਵੀ ਅਸੀਂ ਇੰਡੀਆ ਦੇ ਏਅਰ ਸਟ੍ਰਿਪਸ ਤਬਾਹ ਕਰਤੀਆਂ, ਚੰਡੀਗੜ੍ਹ, ਆਦਮਪੁਰ, ਹੋਰ ਕਈ ਹਵਾਈ ਪੱਟੀਆਂ ਅਸੀਂ ਤਬਾਹ ਕਰਤੀਆਂ।
ਹੂੰ ਹੂੰ ਹੂੰ
ਦਸ ਤਰੀਕ ਨੂੰ ਜਦੋਂ ਸਾਡੀ ਪ੍ਰੈਸ ਬਰੀਫ ਹੁੰਦੀ ਆ, ਉਹ 'ਚ ਇਹ ਬਕਾਇਦਾ ਫੋਟੋਆਂ ਰਿਲੀਜ਼ ਕਰਦੇ ਨੇ ਵੀ ਸਾਡੀਆਂ ਏਅਰ ਸਟ੍ਰਿਪਸ ਸਹੀ ਨੇ, ਕਿਸੇ ਤੇ ਕੋਈ ਹਮਲਾ ਨਹੀਂ ਹੋਇਆ, ਇਹ ਆਪਦੀਆਂ ਦਿਖਾ ਦਿੰਦੇ ਨੇ।
ਹੂੰ ਹੂੰ
ਮੇਰਾ ਸਵਾਲ ਇਹ ਹੈ ਵੀ ਜਦੋਂ ਪਾਕਿਸਤਾਨ ਇਹ ਕਹਿ ਰਿਹਾ ਵੀ ਅਸੀਂ ਉਹ ਡਿਨਾਈ ਕਰ ਰਿਹਾ ਵੀ ਅੰਮ੍ਰਿਤਸਰ ਤੇ ਅਸੀਂ ਕੋਈ ਵੀ ਮਿਜ਼ਾਈਲ ਜਾਂ ਡਰੋਨ ਨਹੀਂ ਸੁੱਟਿਆ,
ਹੂੰ
ਇੰਡੀਅਨ ਗਵਰਨਮੈਂਟ, ਇੰਡੀਅਨ ਆਰਮੀ ਨੇ ਉਹ ਜਿਹੜੇ ਡਰੋਨ ਆਏ ਜਾਂ ਜਿਹੜੀਆਂ ਉੱਥੇ ਮਿਜ਼ਾਈਲਾਂ ਡਿੱਗੀਆਂ, ਉਹ ਵੈਰੀਫਾਈ ਕਰਕੇ ਲੋਕਾਂ ਮੂਹਰੇ ਕਿਉਂ ਨਹੀਂ ਰੱਖੀਆਂ ਵੀ ਆਪਾਂ ਮੇਡ ਇਨ ਪਾਕਿਸਤਾਨ ਆ, ਮੇਡ ਇਨ ਚਾਈਨਾ ਜਾਂ ਕਿ ਪਾਕਿਸਤਾਨ ਕੰਨੀਓਂ ਆਈਆਂ ਗਈਆਂ ਨੇ?
ਹੂੰ ਤਰੱਕੀ ਆ। ਹੂੰ
ਇਹ ਕਿਉਂ ਸਸਪੈਂਸ ਰੱਖਿਆ?
ਹੂੰ ਤਾਂ ਲੱਗਦਾ ਵੀ ਕਲੈਰਿਟੀ ਹਲੇ ਹੋਰ ਹੋਣੀ ਜ਼ਰੂਰੀ ਹੈ, ਜਿਸ ਹਿਸਾਬ ਨਾਲ ਵਿਰੋਧੀ ਧਿਰ ਜਿਵੇਂ ਵਿਸ਼ੇਸ਼ ਸੈਸ਼ਨ ਦੀ ਮੰਗ ਕਰ ਰਹੀ ਹੈ, ਵਿਸ਼ੇਸ਼ ਸੈਸ਼ਨ ਸੱਦਿਆ ਜਾਵੇ ਲੋਕ ਸਭਾ ਦਾ, ਵੀ ਸਵਾਲ ਬਹੁਤ ਨੇ ਲੋਕਾਂ ਦੇ।
ਨਹੀਂ, ਕਲੈਰਿਟੀ ਤਾਂ ਬਹੁਤ ਜ਼ਰੂਰੀ ਹੈ। ਨਹੀਂ, ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ।
ਹੂੰ
ਗੌ ਜਿੰਨੇ ਦੇਖੋ ਧੁੰਨਾ ਸਾਹਿਬ, ਮੈਂਬਰ ਪਾਰਲੀਮੈਂਟ ਨੇ ਸਮੇਤ ਪ੍ਰਧਾਨ ਮੰਤਰੀ ਸਾਹਿਬ, ਇਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ।
ਹੂੰ ਹੂੰ
ਜਦੋਂ ਕੋਈ ਵੀ ਬਿਪਤਾ ਆਉਂਦੀ ਆ, ਉਹ ਕਿਸੇ ਰੈਲੀ 'ਚ ਬੋਲਣ ਦੇ ਨਾਲੋਂ ਸਦਨ ਦਾ ਵਿਸ਼ੇਸ਼ ਸੱਤਰ ਬੁਲਾ ਕੇ ਉਹਦੇ ਵਿੱਚ ਜਿਹੜੀਆਂ ਵਿਰੋਧੀ ਧਿਰ ਦੇ ਲੀਡਰ ਨੇ, ਐਮਪੀ ਨੇ ਜਾਂ ਗੌਰਮੈਂਟ ਦੇ ਵੀ ਐਮਪੀ ਨੇ, ਉਹਨਾਂ ਨੂੰ ਬਰੀਫ ਕਰਨਾ ਚਾਹੀਦਾ ਵੀ ਦੇਸ਼ ਆਹ ਹਾਲਾਤ ਚੋਂ ਗੁਜ਼ਰਿਆ, ਆਹ ਆਪਣੀ ਕਾਰਗੁਜ਼ਾਰੀ ਆ।
ਹੂੰ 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 ਤੁਸੀਂ ਸਵਾਲ ਕਰਦੇ ਹੋ, ਮੰਨ ਲਓ ਤੁਹਾਡਾ ਸਵਾਲ ਜਾਇਜ਼ ਹੋ ਸਕਦਾ ਵੀ ਜੇ ਪਾਕਿਸਤਾਨ ਨੇ ਉਹ ਗੱਲ ਕਹੀ ਹੈ ਤਾਂ ਸਾਨੂੰ ਉਹ ਚੀਜ਼ ਵੈਰੀਫਾਈ ਕਰਨੀ ਆ, ਦੇਖੋ ਆਹ ਫਲਾਨੀ ਚੀਜ਼ ਹੈ, ਆਹ ਇੱਥੇ ਫਲਾਨੀ ਜਗ੍ਹਾ ਡਿੱਗੀ ਹੈ। ਪਰ ਜਦੋਂ ਸਵਾਲ ਕਰਨ ਲੱਗਦੇ ਹੋ, ਕਹਿੰਦੇ ਤੁਸੀਂ ਸਵਾਲ ਕਰਕੇ ਵੀ ਚੱਕਦੇ ਹੋ, ਤੁਸੀਂ ਤਾਂ ਸਿੱਧਾ ਹੀ ਸਾਡੀ ਆਰਮੀ ਉੱਤੇ ਸਵਾਲ ਕਰਦੇ ਹੋ। ਦੇਸ਼ ਧਰੋਹੀ ਤੱਕ ਜਿਹੜਾ ਇੱਥੇ ਤੱਕ ਕਹਿ ਦਿੱਤਾ ਜਾਂਦਾ। ਹੋਰ ਤਾਂ ਹੋਰ ਜਿਹੜੇ ਸਾਡੇ ਵਿਦੇਸ਼ ਸਕੱਤਰ ਨੇ, ਉਹਨਾਂ ਦੇ ਜਦੋਂ ਸੀਜ਼ ਫਾਇਰ ਦਾ ਐਲਾਨ ਕੀਤਾ, ਇੱਕ ਪ੍ਰੈਸ ਬਰੀਫ ਕੀਤੀ, ਉਸ ਤੋਂ ਬਾਅਦ ਉਹਨਾਂ ਦੇ ਫੈਮਿਲੀ ਉੱਤੇ ਅਭੱਦਰ ਟਿੱਪਣੀ ਜਿਹੜੀਆਂ ਉਹ ਕੀਤੀਆਂ ਗਈਆਂ ਨੇ।
ਇਹ ਸਾਡੀ ਬਦਕਿਸਮਤੀ ਆ।
ਜੀ।
ਮੀਡੀਆ ਸਾਡਾ ਜਾਂ ਜਿਹੜੀ ਸਾਡੀ I T cell ਪਾਰਟੀਆਂ ਨੇ ਆਪੋ ਆਪਣੇ ਬਣਾ ਲਏ, ਉਹ ਇੰਨੇ ਕੁ ਹਾਵੀ ਹੋ ਚੁੱਕੇ ਨੇ।
ਹੂੰ ਹੂੰ
ਜੇ ਕੋਈ ਕੰਮ ਦੀ ਗੱਲ ਕਹਿੰਦਾ, ਤੁਸੀਂ ਕੋਈ ਕੁਐਸਚਨ ਪੁੱਛਣਾ, ਕਿਹਨੂੰ ਪੁੱਛੋਗੇ?
ਹੂੰ ਜੀ। ਹੂੰ ਆਪਣੀ ਸਰਕਾਰ ਨੂੰ, ਹਾਂ ਬਿਲਕੁਲ।
ਗਵਰਨਮੈਂਟ ਨੂੰ ਪੁੱਛੋਗੇ? ਗਵਰਨਮੈਂਟ ਦੇਸ਼ ਨਹੀਂ।
ਹੂੰ
ਦੇਸ਼ ਧਰੋਹੀ ਉਦੋਂ ਹੋ ਤੁਸੀਂ ਜਦੋਂ ਤੁਸੀਂ ਦੇਸ਼ ਦੇ ਖਿਲਾਫ ਗੱਲ ਕਰਦੇ ਹੋ, ਦੇਸ਼ ਦੇ ਖਿਲਾਫ ਕੰਮ ਕਰਦੇ ਹੋ।
ਹੂੰ ਹੂੰ
ਤੁਸੀਂ ਗਵਰਨਮੈਂਟ ਨੂੰ ਪੁੱਛ ਰਹੇ ਹੋ, ਗਵਰਨਮੈਂਟ ਦੇਸ਼ ਨਹੀਂ।
ਹੂੰ
ਗੌਰਮੈਂਟ ਤੁਹਾਡੀ ਚੁਣੇ ਹੋਏ ਨੁਮਾਇੰਦੇ ਨੇ, ਤੁਸੀਂ ਉਹਨਾਂ ਨੂੰ ਸਵਾਲ ਪੁੱਛ ਸਕਦੇ ਹੋ।
ਜੀ। ਜੀ।
ਮੋਦੀ ਸਾਹਿਬ ਪੁੱਛਦੇ ਨਹੀਂ ਰਹੇ ਦੋ ਹਜ਼ਾਰ ਤੇਰਾਂ ਚ?
ਹੂੰ।
ਇਹੀ ਮੋਦੀ ਸਾਹਿਬ ਪੁੱਛ ਰਹੇ ਸੀ ਯੂਪੀਏ ਦੀ ਗੌਰਮੈਂਟ ਨੂੰ, ਸਰਦਾਰ ਮਨਮੋਹਨ ਸਿੰਘ ਉਦੋਂ ਪ੍ਰਧਾਨ ਮੰਤਰੀ ਸੀ, ਵੀ ਗੌਰਮੈਂਟ ਤੁਹਾਡੀ, ਬੀਐਸਐਫ ਤੁਹਾਡੀ, ਆਰਮੀ ਤੁਹਾਡੀ, ਪੈਰਾਮਿਲਟਰੀ ਫੋਰਸਿਸ ਤੁਹਾਡੀਆਂ, ਪੁਲਿਸ ਤੁਹਾਡੀ, ਫੇਰ ਵੀ ਦੂਜੇ ਦੇਸ਼ ਚੋਂ ਆ ਕੇ ਟੈਰਰਿਸਟ ਇੱਥੇ ਆ ਕੇ ਅਟੈਕ ਕਰ ਜਾਂਦੇ ਨੇ।
ਹੂੰ। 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 ਹੂੰ।
ਮੋਦੀ ਸਾਹਿਬ ਪੁੱਛਦੇ ਰਹੇ ਨੇ।
ਜੀ।
ਉਹੀ ਸਥਿਤੀ ਹੋਣਾ, ਗੌਰਮੈਂਟ ਬੀਜੇਪੀ ਦੀ, Agencies B J P under, government under, paramilitary forces ਇਹਨਾਂ ਅੰਡਰ, ਆਰਮੀ ਇਹਨਾਂ ਅੰਡਰ, ਫੇਰ ਵੀ ਬਾਹਰੋਂ ਆ ਕੇ ਪਾਕਿਸਤਾਨ ਚੋਂ
ਹੂੰ। ਜੀ। ਜੀ। ਹੂੰ।
ਅੰਦਰ ਵੜ ਕੇ ਹਥਿਆਰ ਲੈ ਕੇ ਛੱਬੀ ਬੰਦੇ ਮਾਰ ਕੇ, ਅੱਜ ਬਾਈ ਤੋਂ ਅੱਜ ਹੋ ਗਈ ਸੋਲਾਂ, ਵੀਹ ਬਾਈ ਦਿਨ ਹੋ ਚੁੱਕੇ ਨੇ ਤੇ ਉਹ ਬੰਦੇ ਹਜੇ ਤੱਕ ਲੱਭੇ ਨਹੀਂ ਗਏ।
ਜੀ। ਹੂੰ।
ਤੇ ਨਾਕਾਮੀ ਕਿਹਦੀ?
ਹੂੰ। ਜੀ।
ਤੇ ਦੇਸ਼ ਦੇ ਲੋਕ ਆਪਦੇ ਦੇਸ਼ ਦੀ ਗੌਰਮੈਂਟ ਨੂੰ ਹੀ ਪੁੱਛਣਗੇ, ਹੋਰ ਕਿਹਨੂੰ ਪੁੱਛਣਗੇ?
ਜੀ। ਸੀਜ਼ਫਾਇਰ ਦਾ ਐਲਾਨ ਕੀਤਾ ਜਾਂਦਾ ਤੇ ਹੁਣ ਇੱਕ ਨਵੀਂ ਚਰਚਾ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ ਵੀ ਜਿਹੜਾ ਸੀਜ਼ਫਾਇਰ ਹੈ ਉਹ ਅਠਾਰਾਂ ਤਰੀਕ ਤੱਕ ਹੈ, ਉੱਨੀ ਤਰੀਕ ਨੂੰ ਕੁਝ ਨਵਾਂ ਹੋਣ ਵਾਲਾ ਹੈ, ਉੱਨੀ ਤਰੀਕ ਨੂੰ ਐ ਹੋ ਜੂ ਅਟੈਕ ਦੁਬਾਰਾ ਪਾਕਿਸਤਾਨ ਤੇ ਭਾਰਤ।
ਨਹੀਂ ਨਹੀਂ ਧੁੰਨਾ ਸਾਹਿਬ, ਇਹ ਇਹ ਦੋ ਦੇਸ਼ਾਂ 'ਚ ਗੱਲ ਹੁੰਦੀ ਆ।
ਇਹ ਕੀ ਇਹ ਕੀ ਹੈ? ਟਾਈਮ ਬਾਉਂਡ ਹੁੰਦਾ ਕੀ ਹੈ ਇਹ? ਹੂੰ।
Director General of Military Operation ਦੋਨਾਂ ਦੇਸ਼ਾਂ ਦੇ ਡੀਜੀਐਮਓ ਇਹ ਆਪਸ ਵਿੱਚ ਗੱਲ ਕਰਦੇ ਨੇ, ਉਦੋਂ ਬਾਅਦ ਉਹ ਤਰੀਕ ਐਕਸਟੈਂਡ ਕਰਦੇ ਨੇ।
ਹੂੰ। ਡੀਜੀਐਮ। ਹੂੰ। ਹੂੰ।
ਦੇਸੀ ਦੇਸੀ ਭਾਸ਼ਾ 'ਚ ਆਪਾਂ ਸਮਝ ਲਓ, ਕਰੋਨਾ ਤੋਂ ਬਾਅਦ ਜਦੋਂ ਲੋਕਡਾਊਨ 'ਚ ਢਿੱਲ ਦਿੱਤੀ ਸੀ, ਪਹਿਲਾਂ ਦੋ ਘੰਟੇ ਦੀ, ਫਿਰ ਚਾਰ ਦੀ, ਫਿਰ ਉਸ ਤੋਂ ਬਾਅਦ ਇੱਕ ਦਿਨ ਦੀ, ਫਿਰ ਚਾਰ ਦਿਨ ਦੀ, ਇਹ ਸੇਮ ਪ੍ਰੋਸੈਸ ਆ।
ਹੂੰ। ਹੂੰ।
ਦੋ ਦੋ ਦਿਨ ਦਾ ਉਹ ਸੀਜ਼ ਫਾਇਰ ਵਧਿਆ ਸੀ।
ਮਤਲਬ ਇਹ ਫਿਰ
ਇਹਦੀ ਟਾਈਮ ਬਾਉਂਡ ਜਿਹੜਾ ਸੀ ਉਹ ਅਠਾਰਾਂ ਤਰੀਕ ਤੱਕ ਸੀ।
ਜੇ ਡੀਜੀਐਮਓ ਗੱਲ ਕਰਦੇ ਸਿਰਫ ਉਹ ਫਿਰ ਐਕਸਟੈਂਸ਼ਨ ਦੀ ਗੱਲ ਦੀ, ਐਕਸਟੈਂਸ਼ਨ ਦੀ।
ਉਹ ਐਕਸਟੈਂਸ਼ਨ ਦੀ ਗੱਲ ਹੁੰਦੀ ਆ। ਉਹ ਡੀਜੀਐਮਓ ਦੋ ਹੀ ਦੇਸ਼ ਦੇਸ਼ਾਂ ਦੇ ਅਠਾਰਾਂ ਨੂੰ ਗੱਲ ਕਰਨਗੇ, ਉਦੋਂ ਬਾਅਦ ਐਕਸਟੈਂਡ ਹੋ ਜੂ।
ਹੂੰ। ਜੀ। ਤੇ ਨਹੀਂ ਫਿਰ ਕੀ ਲੱਗਦਾ ਵੀ ਜਿਹੜੀ ਅਸਲ ਮੁੱਦਾ ਭਾਵੇਂ ਉਹ ਜੇ ਪਾਕਿਸਤਾਨ ਵਾਲੇ ਪਾਸੋਂ ਗੱਲ ਕੀਤੀ, ਉਹ ਕਹਿੰਦੇ ਅਸੀਂ ਸਿੰਧੂ ਦਾ ਜਲ ਲੈ ਕੇ ਹਟਾਂਗੇ, ਆਪਣੇ ਵਾਲੇ ਕਹਿੰਦੇ ਕਸ਼ਮੀਰ ਪੀਓਕੇ ਅਸੀਂ ਲੈ ਕੇ ਹਟਾਂਗੇ।
ਹੋਰ ਤਾਂ
ਇਹ ਜਿਹੜੀ ਮੇਨ ਮੁੱਦੇ ਆ, ਇਹਨਾਂ ਤੇ ਗੱਲਬਾਤ ਕਦੋਂ ਹੋਣ ਦੀ ਸੰਭਾਵਨਾ ਲੱਗਦੀ ਤੁਹਾਨੂੰ?
ਧੁੰਨਾ ਸਾਹਿਬ, ਦੋ ਹੀ ਮੁੱਦੇ ਅਲੱਗ-ਅਲੱਗ ਨੇ।
ਹੂੰ।
ਜਿਹੜਾ ਤਾਂ ਪੀਓਕੇ ਦਾ ਮੁੱਦਾ, ਜਦੋਂ ਧਰਤੀਆਂ ਦੀ ਗੱਲ ਆਉਂਦੀ ਆ ਉਦੋਂ ਜੰਗ ਨਾਲੋਂ ਜਿੱਤ ਹੁੰਦੀਆਂ ਨੇ।
ਜੀ। ਹੂੰ। ਹੂੰ।
ਗੱਲਬਾਤ ਨਾਲ ਕਦੇ ਧਰਤੀਆਂ ਤੇ ਕਬਜ਼ੇ ਨਹੀਂ ਹੋਏ, ਕਦੇ ਕਿਸੇ ਦੇਸ਼ ਦਾ ਹਿੱਸਾ ਨਹੀਂ ਮਿਲਿਆ, ਨਾ ਕੋਈ ਦਿੰਦਾ ਹੁੰਦਾ।
ਹੂੰ। ਜੀ।
ਇੱਥੇ ਤਾਂ ਦੋ ਗਜ ਜਗ੍ਹਾ ਨਹੀਂ ਕੋਈ ਦਿੰਦਾ ਹੈਗਾ ਗੱਲਬਾਤ ਨਾਲ।
ਹੂੰ।
ਮੁੱਢ ਕਰੀਮ ਤੋਂ ਹੁਣ ਤੱਕ ਦੇ ਜਦੋਂ ਰਜਵਾੜਾ ਸ਼ਾਹੀ ਸੀ, ਰਾਜੇ ਸੀ, ਇੱਕ ਦੂਜੇ ਦੇ ਦੇਸ਼ ਤੇ ਕਬਜ਼ਾ ਕਰਕੇ ਹੀ ਉਹ ਜਿੱਤਦੇ ਰਹੇ ਨੇ।
ਹੂੰ। ਹੂੰ। ਜੀ।
ਬ੍ਰਿਟਿਸ਼ ਇੰਡੀਆ ਕੰਪਨੀ ਜਦੋਂ ਆਈ ਸੋਲਾਂ ਸੌ ਚਾਰ ਚ ਬੰਗਾਲ ਦੇ ਰਸਤੇ ਇੰਡੀਆ ਆਈ ਸੀ।
ਹੂੰ।
ਤਿੰਨ ਸੌ ਸਾਲ ਉਹਨੇ, ਦੋ ਸੌ ਸਾਲ, ਢਾਈ ਸੌ ਸਾਲ ਲਾਏ ਉਹਨੇ ਸਾਰੇ ਦੇਸ਼ ਤੇ ਕਬਜ਼ਾ ਕਰਨ, ਜਿੱਤ ਜਿੱਤ ਕੇ ਕਬਜ਼ਾ ਕਰਦੇ ਆਏ ਉਹ।
ਹੂੰ ਹੂੰ।
ਪੀਓਕੇ ਗੱਲਬਾਤ ਨਾਲ ਤਾਂ ਮਿਲਣਾ ਨਹੀਂ, ਉਹਦਾ ਹੱਲ ਆ ਜਿੱਦਣ ਕਦੇ ਆ ਜੰਗ ਲੱਗੀ ਸੀ, ਮੌਕਾ ਸੀ, ਦੇਸ਼ ਨਾਲ ਸੀ, ਆਪੋਜੀਸ਼ਨ ਨਾਲ ਸੀ, ਉੱਤੇ ਕਬਜ਼ਾ ਕਰ ਲੈਂਦੇ, ਜਿੱਤ ਲੈਂਦੇ, ਰਲਾ ਲੈਂਦੇ ਉਹਨੂੰ, ਕਿਸੇ ਨੇ ਨਹੀਂ ਰੋਕਿਆ।
ਜੀ। ਹੂੰ। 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 ਜੀ। ਹੂੰ।
ਹੁਣ ਜਦੋਂ ਕਦੇ ਕਦੇ ਜੰਗ ਲੱਗੂ ਇਹਦੀ, ਉਹ ਪੀਓਕੇ ਦਾ ਮਸਲਾ ਉਦੋਂ ਗਿਆ।
ਹੂੰ। ਨਹੀਂ, ਜੇ ਜੇ ਮੰਨ ਲਓ ਜੇ ਇਹ ਇਸ ਮਸਲੇ ਤੇ ਹੱਲ ਨਹੀਂ ਹੁੰਦਾ ਤਾਂ ਲੱਗਦਾ ਵੀ ਦੁਬਾਰਾ ਜੰਗ ਦੇ ਆਸਾਰ ਬਣ ਸਕਦੇ ਆ।
ਨਹੀਂ, ਜੰਗ ਕਿਸੇ ਉੱਦਾਂ ਤਾਂ ਹੁਣ ਆਪਾਂ ਕੀ ਵੀ ਵਿਹਲੇ ਬੈਠੇ ਨੇ, ਕਹਿੰਦੇ ਹੁਣ ਆਪਾਂ ਵਿਹਲੇ ਬੈਠੇ ਹਾਂ, ਚਲੋ ਆਪਾਂ ਜੰਗ ਜੰਗ ਖੇਡ ਲਈਏ, ਤਾਂ ਹੋਣਾ ਨਹੀਂ।
ਜੀ।
ਹੋਣ ਵਾਲੀ ਜਿਹੜੀ ਇਹ ਦਸ ਦਿਨ ਦੀ ਜੰਗ ਕਹਿ ਲਈਏ ਆਪਾਂ, ਸੋ ਕਾਲਡ ਜੰਗ,
ਹੂੰ।
ਇਹ ਕਈ ਚੀਜ਼ਾਂ ਨੂੰ ਲੁਕਾਉਣ ਨੂੰ
ਹੂੰ।
ਕੀਤੀ ਗਈ।
ਹੂੰ।
ਉਹ ਮੌਕਾ ਕਦੋਂ ਆਊ?
ਹੂੰ।
ਉੱਨੀ ਸੌ ਨੜਿਨਵੇਂ ਚ ਕਾਰਗਿਲ ਵਾਰ ਹੋਈ ਸੀ,
ਜੀ।
ਉਹ ਜੰਗ ਹੋਈ ਸੀ, ਉਦੋਂ ਬਾਅਦ ਆ ਪੱਚੀ ਚ ਹੋਈ ਆ।
ਹੂੰ। ਜੀ।
ਇਦੋਂ ਗਾਹਾਂ ਕਦੋਂ ਹੋਣੀ ਆ? ਲੋਕਾਂ ਨੂੰ, ਸਰਕਾਰ ਨੂੰ ਵੀ ਚਾਹੀਦਾ ਪੀਓਕੇ ਦੇ ਜਿਹੜੇ ਇਹੋ ਜਿਹੇ ਇਸ਼ੂ ਨੇ ਉਹ ਤੇ ਲੋਕਾਂ ਨੂੰ ਮੂਰਖ ਨਾ ਬਣਾਉਣ, ਨਾ ਭੜਕਾਉਣ, ਨਾ ਗੱਲੀਂ ਬਾਤੀਂ ਪੀਓਕੇ ਮਿਲਣਾ ਤੇ ਨਾ ਇਹ ਸੰਭਵ।
ਹੂੰ। ਹੂੰ। ਜੀ।
ਰਹੀ ਗੱਲ ਸਿੰਧੂ ਜਲ ਸਮਝੌਤੇ ਦੀ, ਸਿੰਧੂ ਜਲ ਸਮਝੌਤਾ ਜਿਹੜਾ ਹੋਇਆ ਸੀ ਉਹ ਦੋ ਦੇਸ਼ਾਂ ਦਰਮਿਆਨ ਹੋਇਆ ਸੀ, ਉਹ ਸਸਪੈਂਡ ਵੀ ਨਹੀਂ ਹੋ ਸਕਦਾ।
ਹੂੰ। ਜੀ। ਹੂੰ। ਹੂੰ।
ਜਦੋਂ ਵੀ ਉਹ ਕੈਂਸਲ ਹੋ ਕੇ ਦੋ ਹੀ ਦੇਸ਼ਾਂ ਦੇ ਵਿਚਕਾਰ ਦੁਬਾਰੇ ਮੀਟਿੰਗ ਹੋ ਕੇ ਉਹਦੀ ਦੁਬਾਰੇ ਰੂਪਰੇਖਾ ਬਣਾ ਕੇ ਨਵੇਂ ਸਿਰੇ ਤੋਂ ਲਾਗੂ ਹੋ ਸਕਦਾ, ਸਸਪੈਂਡ ਨਹੀਂ ਹੋ ਸਕਦਾ।
ਹੂੰ।
ਉਹਦੀਆਂ ਕਲੌਜ
ਪਰ ਉਹ ਤਾਂ ਕਹਿੰਦੇ ਸਸਪੈਂਡ ਕੀਤਾ ਪਿਆ ਕਹਿੰਦੇ ਹੁਣ।
ਫਿਰ ਗੇਟ ਵੀ ਖੋਲ ਦਿੰਦੇ ਨੇ, ਖੋਲ ਦਿੰਦੇ ਨੇ।
ਖੋਲ ਦਿੰਦੇ ਗੇਟ।
ਅੱਜ ਜਿੱਦਣ ਸੀਜ਼ ਫਾਇਰ ਹੋਇਆ ਉਦਣ ਸਲਾਰ ਡੈਮ ਦੇ ਗੇਟ ਖੋਲੇ ਨੇ।
ਜੀ।
ਮੈਂ ਇੱਕ ਸਿੱਖ ਹੋਣ ਦੇ ਨਾਤੇ, ਮੈਂ ਆਪਦੀ ਗੱਲ ਕਰਦਾ, ਇੱਕ ਸਿੱਖ ਸਰਦਾਰ ਹੋਣ ਦੇ ਨਾਤੇ ਮੇਰਾ ਮੰਨਣਾ,
ਹੂੰ। ਹੂੰ।
ਜਿਹੜੀ ਜੰਗ ਆ, ਜੰਗ ਦੋ ਦੇਸ਼ਾਂ ਦੀਆਂ ਫੌਜਾਂ ਲੜਦੀਆਂ ਨੇ, ਸਿਵਲੀਅਨ ਨਹੀਂ ਲੜਦੇ।
ਹੂੰ। ਹੂੰ। ਜੀ।
ਲੜੋ, ਪੀਓਕੇ ਤੇ ਕੱਲ ਦੀ ਬਜਾਏ ਅੱਜ ਹਮਲਾ ਕਰਕੇ ਉਹਨੂੰ ਰਲਾ ਲਓ, ਕੋਈ ਪ੍ਰੋਬਲਮ ਨਹੀਂ ਗੀ।
ਹੂੰ।
ਮੋਦੀ ਸਾਹਿਬ ਆਦਮਪੁਰ ਆਏ ਸੀ, ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਨੇ ਉੱਥੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਹੀ ਗੱਲ, ਚਿੜੀਆਂ ਸੇ ਮੈਂ ਬਾਜ ਲੜਾਵਾਂ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਵਾਂ ਕਹੀ।
ਹੂੰ। ਹੂੰ।
ਆਪਣੇ ਉਹੀ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੰਗਾਨੀ ਯੁੱਧ ਹੋਇਆ, ਯੁੱਧ ਵਿੱਚ ਭਾਈ ਕਨ੍ਹਈਆ ਜੀ ਦੀ ਸੇਵਾ ਲਈ ਬਈ ਤੂੰ ਜ਼ਖਮੀਆਂ ਨੂੰ ਪਾਣੀ ਪਿਲਾਉਣਾ।
ਜੀ। ਹੂੰ। ਹੂੰ। ਹੂੰ।
ਭਾਈ ਕਨ੍ਹਈਆ ਜੀ ਜੰਗ ਹੋ ਰਹੀ ਆ, ਫੱਟੜ ਹੋ ਰਹੇ ਨੇ ਫੌਜੀ, ਉਹਨਾਂ ਨੂੰ ਪਾਣੀ ਪਿਲਾ ਰਹੇ ਨੇ, ਨਾ ਪਾਣੀ ਪਿਲਾ ਰਹੇ ਨੇ, ਪਾਣੀ ਦੀ ਸੇਵਾ ਕਰ ਰਹੇ ਨੇ ਜਲ ਦੀ।
ਮੱਲਾ ਪੱਟੀ ਵੀ ਕਰਦੇ ਜੀ। ਹਾਂ।
ਉਹ ਜਿਹੜੇ ਸਿੱਖ ਫੌਜ ਸੀ ਉਹਨਾਂ ਨੂੰ ਵੀ ਪਿਲਾ ਰਹੇ ਸੀ ਤੇ ਜਿਹੜੇ ਮੁਸਲਮਾਨ ਫੌਜੀ ਸੀਗੇ ਉਹਨਾਂ ਨੂੰ, ਜਿਹੜੇ ਫੱਟੜ ਸੀ ਉਹਨਾਂ ਨੂੰ ਵੀ ਪਿਲਾ ਰਹੇ ਸੀ।
ਹੂੰ।
ਸ਼ਾਮ ਨੂੰ ਸਿੱਖ ਫੌਜੀਆਂ ਨੇ ਗੁਰੂ ਮਹਾਰਾਜ ਨੂੰ ਜਾ ਕੇ ਸ਼ਿਕਾਇਤ ਕੀਤੀ ਵੀ ਮਹਾਰਾਜ ਤੁਸੀਂ ਭਾਈ ਕਨ੍ਹਈਆ ਦੀ ਡਿਊਟੀ ਲਾਈ ਸੀ ਪਾਣੀ ਪਿਲਾਉਣ ਦੀ, ਇਹ ਤਾਂ ਦੁਸ਼ਮਣ ਫੌਜਾਂ ਦਿਆਂ ਨੂੰ ਵੀ ਪਾਣੀ ਪਿਲਾਈ ਜਾਂਦੇ ਨੇ।
ਹੂੰ।
ਮਹਾਰਾਜ ਕਹਿੰਦੇ ਇਹ ਗੱਲ ਆ, ਕਹਿੰਦੇ ਭਾਈ ਬੁਲਾਓ।
ਹੂੰ।
ਭਾਈ ਕਨ੍ਹਈਆ ਜੀ ਆ ਗਏ।
ਹੂੰ।
ਮਹਾਰਾਜ ਕਹਿੰਦੇ ਭਾਈ ਕਨ੍ਹਈਆ ਜੀ, ਤੁਸੀਂ ਉਹਨਾਂ ਨੂੰ ਵੀ ਪਾਣੀ ਪਿਲਾਈ ਜਾਂਦੇ ਹੋ ਦੁਸ਼ਮਣ ਫੌਜੀਆਂ ਨੂੰ।
ਹੂੰ।
ਉਹ ਕਹਿੰਦੇ ਮਹਾਰਾਜ ਮੈਨੂੰ ਤਾਂ ਸਾਰਿਆਂ 'ਚ ਤੂੰ ਹੀ ਦੇਣਾ, ਮੈਂ ਤਾਂ ਪਾਣੀ ਪਿਲਾ ਰਿਹਾ ਵਾਂ ਉਹਨਾਂ ਨੂੰ, ਮੈਂ ਤਾਂ ਤੂੰ ਹੀ ਇੱਧਰ ਵੀ ਦੇਣਾ ਉੱਧਰ ਵੀ ਦੇਣਾ, ਮੈਂ ਤਾਂ ਪਾਣੀ ਪਿਲਾ।
ਹੂੰ। ਹੂੰ।
ਮਹਾਰਾਜ ਬੜੇ ਖੁਸ਼ ਹੋਏ।
ਹੂੰ।
ਮਹਾਰਾਜ ਕਹਿੰਦੇ ਭਾਈ ਕਨ੍ਹਈਆ ਜੀ, ਹੁਣ ਤੱਕ ਤਾਂ ਤੁਸੀਂ ਪਿਲਾਉਂਦੇ ਸੀ ਪਾਣੀ,
ਹੂੰ।
ਹੁਣ ਤੁਹਾਡੀ ਡਿਊਟੀ ਇਹ ਆ, ਚਾਹੇ ਕੋਈ ਆ ਆਪਣੀ ਫੌਜ ਦਾ ਚਾਹੇ ਦੁਸ਼ਮਣ ਫੌਜ ਦਾ, ਤੁਸੀਂ ਪਾਣੀ ਪਿਲਾਉਣ ਦੇ ਨਾਲ ਨਾਲ ਤੁਸੀਂ ਉਹਦੀ ਮੱਲਮ ਪੱਟੀ ਵੀ ਕਰਨੀ ਆ।
ਹੂੰ। ਹੂੰ। ਜੀ।
ਤੇ ਉਹਨਾਂ ਨੂੰ ਨਾਲ ਉਹਨਾਂ ਦੇ ਹੋਰ ਬੰਦੇ ਦੇ ਕੇ ਇੱਕ ਜੱਥਾ ਤਿਆਰ ਕੀਤਾ, ਜਿਹਦਾ ਮੁਖੀ ਭਾਈ ਕਨ੍ਹਈਆ ਜੀ ਨੂੰ ਬਣਾਇਆ। ਤੇ ਉਹ ਜੰਗ 'ਚ ਜਿਹੜਾ ਵੀ ਕੋਈ ਫੱਟੜ ਫੌਜੀ ਹੁੰਦਾ, ਚਾਹੇ ਉਹ ਦੁਸ਼ਮਣ ਫੌਜ ਦਾ ਸੀ, ਉਹਨੂੰ ਪਾਣੀ ਵੀ ਪਿਲਾਉਂਦੇ ਸੀ, ਉਹਦੀ ਮੱਲਮ ਪੱਟੀ ਵੀ ਕਰਦੇ ਸੀ।
ਹੂੰ। ਹੂੰ। ਜੀ।
ਜਿਹੜਾ ਪਾਣੀ ਆ ਇਹ ਜੀਵਨ ਰੇਖਾ ਇਸ ਧਰਤੀ ਦੀ, ਚਾਹੇ ਉਹ ਇਨਸਾਨ ਆ, ਚਾਹੇ ਉਹ ਪੰਛੀ ਆ, ਚਾਹੇ ਜਾਨਵਰ ਆ, ਚਾਹੇ ਫਸਲਬਾੜੀ ਆ, ਇਹ ਜੀਵਨ ਚੱਕਰ ਆ।
ਹੂੰ। ਹੂੰ। ਹੂੰ।
ਜੀਵਨ ਚੱਕਰ ਦਾ ਇੱਕ ਪਾਣੀ ਇੱਕ ਹਿੱਸਾ ਵਾ।
ਹੂੰ।
ਪਾਣੀ ਰੋਕ ਕੇ ਜੰਗ ਤਾਂ ਅਸੀਂ ਫੌਜ ਨਾਲ ਲੜਨੀ ਆ, ਜਿਹੜੀ ਉੱਥੋਂ ਦਾ ਆਮ ਲੋਕ ਨੇ, ਆਮ ਪਬਲਿਕ, ਆਮ ਜਾਨਵਰ ਨੇ, ਉਹਨਾਂ ਦਾ ਅਸੀਂ ਪਾਣੀ ਰੋਕ ਕੇ ਕੀ ਸਾਬਤ ਕਰਨਾ ਚਾਹੁੰਦੇ ਆ?
ਹੂੰ। ਹੂੰ। ਜੀ।
ਅਸੀਂ ਐਡੇ ਕਮਜ਼ੋਰ ਹੋ ਗਏ ਵੀ ਅਸੀਂ ਜੰਗ ਪਾਣੀ ਰੋਕ ਕੇ ਲੋਕਾਂ ਸਿਵਲੀਅਨਾਂ ਦੀ ਜਿੱਤਾਂਗੇ?
ਹੂੰ।
ਹੁਣ ਤੱਕ ਤਾਂ ਜਿੰਨੇ ਸਾਡੇ ਸਿੱਖ ਜਰਨੈਲ ਹੋਏ ਨੇ, ਰਾਜੇ ਹੋਏ ਨੇ, ਕਿਤੇ ਧਾਵਾ ਬੋਲਦੇ ਸੀ, ਉੱਥੇ ਕਹਿੰਦੇ ਸੀ ਵੀ ਨਾ ਭਾਈ ਲੜਨਾ ਫੌਜ ਨਾਲ ਆ, ਆਮ ਲੋਕਾਂ ਨੂੰ, ਔਰਤਾਂ ਨੂੰ, ਧਰਮ ਗ੍ਰੰਥਾਂ ਨੂੰ ਇਹਨਾਂ ਦੀ ਇੱਜ਼ਤ ਕਰਨੀ ਆ, ਇਹਨਾਂ ਦਾ ਨੁਕਸਾਨ ਨਹੀਂ ਕਰਨਾ।
ਹੂੰ। ਜੀ।
ਅਸੀਂ ਪਾਣੀ ਰੋਕ ਕੇ ਜੰਗ ਜਿੱਤਣ ਲੱਗੇ ਆ।
ਮਤਲਬ ਜੇ ਗੁਰੂ ਸਾਹਿਬ ਦਾ ਜ਼ਿਕਰ ਕੀਤਾ ਸੀ ਤਾਂ ਇੱਕ ਸੇਧ ਵੀ ਲੈ ਲੈਣੀ ਚਾਹੀਦੀ ਸੀ ਤੁਹਾਡੇ ਮਤ।
ਸੇਧ ਲੈਣੀ ਚਾਹੀਦੀ ਸੀ।
ਜੀ।
ਪਾਣੀ ਜੀਵਨ ਚੱਕਰ ਹੈ ਇਸ ਧਰਤੀ ਦਾ।
ਹੂੰ।
ਕੋਈ ਚਾਹੇ ਇਨਸਾਨ ਆ, ਪੰਛੀ ਆ, ਪਰਿੰਦੇ ਨੇ, ਫਸਲਬਾੜੀ ਆ, ਇਹ ਕੁਦਰਤੀ ਸਰੋਤ ਆ।
ਜੀ।
ਕੀ ਹੋ ਜੂ ਅੱਜ ਰੋਕਤਾ, ਕੱਲ੍ਹ ਨੂੰ ਸਾਡੇ ਕੋਲ ਤਾਂ ਉਹਦਾ ਸਾਧਨ ਹੀ ਹੈ ਨਹੀਂਗਾ ਰੋਕਣ ਦਾ, ਕੋਈ ਸਾਡੇ ਕੋਲ ਉਹਦਾ ਅਲਟਰਨੇਟ ਨਹੀਂਗਾ ਰੋਕਣ ਦਾ।
ਹੂੰ। ਹੂੰ।
ਅੱਜ ਨਹੀਂ ਕੱਲ੍ਹ ਨੂੰ ਸਾਨੂੰ ਛੱਡਣਾ ਪਊਗਾ, ਤੇ ਫਿਰ ਰੋਕਣਾ ਕਾਹਦੇ ਲਈ ਆ?
ਚੱਲਣਾ ਪੈਣਾ ਜੀ।
ਖੁੱਲ੍ਹੇ ਦਿਲ ਨਾਲ ਪਾਣੀ ਦਾ ਲੜ ਲਿਓ ਜਦੋਂ ਲੜਨਾ, ਜਿੱਦਣ ਮਰਜ਼ੀ ਆ ਉੱਤੇ ਪਾਕਿਸਤਾਨ ਤੇ ਅਟੈਕ ਕਰ ਦਿਓ, ਕਬਜ਼ਾ ਕਰ ਲਓ।
ਹੂੰ।
ਅਸੀਂ ਤਾਂ ਚਾਹੁੰਦੇ ਆ ਬਾਰਡਰ ਖੁੱਲਣ, ਤਾਰਾਂ ਹਟਣ, ਉੱਧਰ ਜਾ ਸਕੀਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਹੋਵੇ, ਲੋਕ ਦਰਸ਼ਨਾਂ ਨੂੰ ਜਾਣ।
ਹੂੰ। ਹੂੰ। ਜੀ, ਧੰਨਵਾਦ ਜੀ, thank you. ਤਾਂ ਸੁਣਿਆ ਬਾਈ ਹੈਪੀ ਗਿੱਲ, ਤਾਂ ਵਿਸਤਾਰਪੂਰਵਕ ਜਿਹੜੀ ਗੱਲਬਾਤ ਹੋਈ ਆ, ਆਪਰੇਸ਼ਨ ਸਿੰਦੂਰ ਕਿਵੇਂ ਸਟਾਰਟ ਹੋਇਆ, ਕਿਵੇਂ ਸਿਆਸਤ ਨਾਲ ਜੁੜਦੀ ਗਈ ਹੈ, ਤੇ ਗੱਲ ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਪੀਓਕੇ ਤਾਂ ਬੜੀ ਖੂਬਸੂਰਤ ਗੱਲ ਕੀਤੀ ਹੈ ਵੀ ਜੇ ਕਬਜ਼ੇ ਨੇ ਉਹ ਗੱਲਾਂ ਨਾਲ ਨਹੀਂ ਲਏ ਜਾਂਦੇ, ਭਾਵੇਂ ਉਹ ਇੱਕ ਜੱਟ ਦੀ ਜ਼ਮੀਨ ਦਾ ਰੌਲਾ ਹੋਵੇ, ਕਿਸੇ ਦੀ ਜ਼ਮੀਨ ਦਾ ਰੌਲਾ ਹੋਵੇ, ਤਾਂ ਉਹ ਵੀ ਕਿਤੇ ਨਾ ਕਿਤੇ ਇੱਕ ਲੜਾਈ ਝਗੜੇ ਦਾ ਸਬੱਬ ਬਣਦਾ, ਫਿਰ ਕਿਤੇ ਜਾ ਕੇ ਕਬਜ਼ੇ ਹੁੰਦੇ ਨੇ। ਇਸ ਤਰੀਕੇ ਨਾਲ ਗੱਲਾਂ ਨਾਲ ਪੀਓਕੇ ਨਹੀਂ ਜਿੱਤਿਆ ਜਾਣਾ। ਇੱਕ ਮੌਕਾ ਸੀ, ਮੌਕਾ ਜ਼ਰੂਰ ਸਰਕਾਰ ਨੇ ਖੁੰਝ ਦਿੱਤਾ। ਹੁਣ ਦੇਖਦੇ ਹਾਂ ਅਠਾਰਾਂ ਤਰੀਕ ਨੂੰ ਦੁਬਾਰਾ ਸੀਜ਼ ਫਾਇਰ ਉੱਤੇ ਜਿਹੜੀ ਮੀਟਿੰਗ ਜਿਹੜੀ ਹੈ ਦੋਨਾਂ ਦੇਸ਼ਾਂ ਦੇ ਡੀਜੀਐਮਓ ਦੀ ਹੋਣੀ ਆ, ਉਸ ਵਿੱਚ ਕੀ ਨਿਕਲ ਕੇ ਆਉਂਦਾ ਹੈ, ਕਿੰਨੀ ਕੀ ਅੱਗੇ ਤਰੀਕ ਐਕਸਟੈਂਡ ਹੁੰਦੀ ਹੈ ਜਾਂ ਗੱਲਬਾਤ ਲਈ ਅੱਗੇ ਤੋਰਾ ਤੁਰਦਾ, ਇਹ ਵੇਖਣ ਵਾਲੀ ਗੱਲ ਹੋਏਗੀ। ਮਹਿੰਦਰਪਾਲ ਸਿੰਘ ਧੁੰਨਾ ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਹੋ Ramza News. ਸਤਿ ਸ਼੍ਰੀ ਅਕਾਲ।